ਸਿੰਘਾਂ ਨੇ ਮੁੜ ਕੇ ਕਿਹਾ ਵੀ ਸੱਚੇ ਪਾਤਸ਼ਾਹ, ਤੁਸੀਂ ਸਾਰਾ ਪਰਿਵਾਰ ਇੱਕ ਥਾਂ ਇਕੱਠੇ ਨਿਕਲੋ, ਅਸੀਂ ਮੂਹਰੇ ਜਾ ਕੇ ਕਿਲੇ ਦਾ ਗੇਟ ਖੋਲਾਂਗੇ।
ਹੂੰ
ਪਾਤਸ਼ਾਹ ਕਹਿੰਦੇ ਵੀ ਨਹੀਂ, ਮੈਂ ਇਸ ਤਰ੍ਹਾਂ ਦਾ ਕੋਈ ਸੰਦੇਸ਼ ਤੇ ਕੋਈ ਮੈਸੇਜ ਨਹੀਂ ਛੱਡਣਾ ਚਾਹੁੰਦਾ ਕਿ ਕੱਲ ਨੂੰ ਕੋਈ ਗੱਲ ਹੋਵੇ, ਜਦੋਂ ਸਿੰਘ ਕਿਲੇ ਚੋਂ ਨਿਕਲਣ ਤੇ ਦੁਸ਼ਮਣ ਆ ਜਿਹੜਾ ਮੂਹਰੇ ਫਾਇਰਿੰਗ ਕਰ ਦੇਵੇ, ਕੋਈ ਵਾਰ ਕਰ ਦੇਵੇ, ਤੇ ਇਹ ਗੱਲ ਕੱਲ ਨੂੰ ਜਾਵੇ ਲੋਕਾਂ ਦੇ ਵਿੱਚ ਵੀ ਗੁਰੂ ਆਪ ਪਿੱਛੇ ਹੋ ਗਏ ਤੇ ਲੋਕਾਂ ਦੇ ਪੁੱਤ ਜਿਹੜੇ ਸਿੱਖ ਉਹ ਪਹਿਲਾਂ ਮਰਵਾ ਦਿੱਤੇ।
ਹੂੰ
ਤੇ ਛੇ ਪੋਹ ਤੇ ਸੱਤ ਪੋਹ ਦੀ ਜਿਹੜੀ ਸਾਂਝੀ ਰਾਤ ਹੈ, ਸਾਰੀ ਰਾਤ ਅਨੰਦਪੁਰ ਸਾਹਿਬ ਦੇ ਕਿਲੇ ਤੋਂ ਜਦੋਂ ਨਿਕਲਦੇ ਆ ਤੇ ਸਰਸਾ ਵਾਲੇ ਪਾਸੇ ਨੂੰ ਆ ਰਹੇ ਆ, ਉੱਥੇ ਨਿਕਲਦਿਆਂ ਸਾਰ ਕਿਲੇ ਤੋਂ ਜਿਹੜਾ ਪਿੱਛੇ ਜਿਹੜੇ ਧਾੜਵੀ ਖੜੇ ਸੀਗੇ, ਜਿਹੜੀ ਮਤਲਬ ਤੁਰਕ ਸੈਨਾ ਖੜੀ ਸੀਗੀ, ਜਿਹੜੇ ਪਹਾੜੀ ਰਾਜੇ ਦੀ ਹਿੰਦੂ ਫੌਜ ਖੜੀ ਸੀ, ਉਹਦੇ ਵਿੱਚ ਹੀ ਰਾਤ ਦਾ ਹਨੇਰਾ, ਭਗਦੜ ਮਚ ਗਈ ਕਿ ਜਿਹੜੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੇ ਨਾਲ ਹੈ, ਉਹ ਇਸ ਸਾਰੇ ਮਤਲਬ ਵਰਤਾਂਤ ਦੇ ਵਿੱਚ ਆਪਸ ਵਿੱਚ ਪਰਿਵਾਰ ਵਿਖੜ ਗਿਆ।
ਜੀ ਹੂੰ ਹੂੰ
ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰੀ ਜੀ ਹੈ ਜਿਹੜੇ, ਉਹਨਾਂ ਨਾਲ ਵੀ ਸਿੰਘਾਂ ਦੀ ਡਿਊਟੀ ਲੱਗੀਆਂ, ਉਹ ਕਿਸੇ ਹੋਰ ਪਾਸੇ ਹੋ ਗਏ ਰਾਤ ਦੇ ਹਨੇਰੇ 'ਚ। ਉੱਥੇ ਇੱਕ ਝੌਂਪੜੀ ਆ ਤੇ ਉਹਦੀ ਝੌਂਪੜੀ 'ਚ ਉੱਥੇ ਜਦੋਂ ਥੋੜਾ ਦਿਨ ਦੀ ਪੈ ਫੁੱਟੀ ਤੇ ਉੱਥੇ ਪਹੁੰਚੇ ਆ।
ਹੂੰ
ਉੱਥੇ ਪਹੁੰਚਣ ਤੇ ਉਹਨੂੰ ਪਤਾ ਲੱਗਦਾ ਕਿ ਵੀ ਜਿਹੜੇ ਇਹ ਮਾਤਾ ਹੈਗੀ, ਬਜ਼ੁਰਗਾਂ ਨਾਲ ਬੱਚੇ ਆ, ਕਿਉਂਕਿ ਉਹਨਾਂ ਦੇ ਲਿਬਾਸ ਤੋਂ ਪਤਾ ਲੱਗਦਾ ਇਹ ਕੋਈ ਆਮ ਇਨਸਾਨ ਨਹੀਂ, ਕਿਸੇ ਚੰਗੇ ਖਾਨਦਾਨ 'ਚ ਕਿਸੇ ਰਾਜੇ ਮਹਾਰਾਜਿਆਂ ਦੇ ਕੋਈ ਪਰਿਵਾਰ ਹੈ।
ਜੀ
ਉਹਨੇ ਬੇਨਤੀ ਕੀਤੀ, ਪੁੱਛਿਆ, ਮਾਤਾ ਜੀ ਤੁਸੀਂ ਕੌਣ ਹੋ? ਉਹਨੇ ਸੋਚਿਆ ਹੁਣ ਦੋ ਕੰਮ ਹੈ ਕਿ ਜਿਹੜਾ ਮਾਤਾ ਦਾ ਖਜ਼ਾਨਾ ਲੁਕੋਇਆ ਉਹ ਵੀ ਮੇਰੇ ਕੋਲੇ ਰਹਿ ਜਾਊਗਾ, ਤੇ ਹੋਵੇ ਨਾ ਤਾਂ ਆਪਾਂ ਸਰਕਾਰੀ ਦਰਬਾਰੇ ਜਾ ਕੇ ਸੂਹ ਦੇ ਦਈਏ, ਉਧਰੋਂ ਵੀ ਇਨਾਮ ਪ੍ਰਾਪਤ ਕਰ ਲੂੰਗਾ।
ਹੂੰ ਹੂੰ
ਉਹਨੇ ਉਸੇ ਰਾਤ ਦੇ ਵਿੱਚ ਹੀ ਜਾ ਕੇ ਦਿਨ ਚੜ੍ਹਦੇ ਨੂੰ ਮੋਰਿੰਡੇ ਦੀ ਚੌਂਕੀ 'ਚ ਇਤਲਾਹ ਦਿੱਤੀ, ਕੋਤਵਾਲੀ ਦੇ ਵਿੱਚ।
ਕੋਤਵਾਲੀ ਚ।
ਬੱਚੇ ਆ ਦੇਖਦੇ ਆ ਤੇ ਉਹ ਦੇਖਦੇ ਵੱਡੇ ਵੱਡੇ ਮਹਿਲ ਆ ਗਏ, ਅਟਾਰੀਆਂ ਆ ਗਈਆਂ, ਤੇ ਮਾਤਾ ਜੀ ਨੂੰ ਸਵਾਲ ਕਰਦੇ, ਮਾਤਾ ਜੀ ਅਨੰਦਪੁਰ ਆ ਗਿਆ ਅੱਗੇ ਨੇੜੇ?
ਹੂੰ ਹੂੰ
ਮਾਤਾ ਜੀ ਅਨੰਦਪੁਰ ਦਿਖ ਰਿਹਾ ਅੱਗੇ, ਜਿਹੜੀਆਂ ਵੱਡੀਆਂ ਵੱਡੀਆਂ ਅਟਾਰੀਆਂ ਦਿਖ ਰਹੀਆਂ। ਮਾਤਾ ਜੀ ਕਹਿੰਦੇ ਭੋਲਿਓ ਪੁੱਤਰੋ, ਨਹੀਂ, ਇਹ ਅਨੰਦਪੁਰ ਨਹੀਂ ਹੈ, ਇਹ ਤੇ ਸਰਹੰਦ ਦੀ ਹਕੂਮਤ ਦੀ, ਮੁਗਲ ਹਕੂਮਤ ਦੀਆਂ ਮੜੀਆਂ ਵੱਡੀਆਂ ਵੱਡੀਆਂ ਬੁਰਜਾਂ ਜੀ। ਅਨੰਦਪੁਰ ਤੇ ਪੁੱਤਰੋ ਬੜੀ ਦੂਰ ਰਹਿ ਗਿਆ, ਹੁਣ ਤੇ ਅਸੀਂ ਉੱਥੇ ਪਹੁੰਚ ਗਏ ਹਾਂ, ਹੁਣ ਸਾਡੇ ਨਾਲ ਅੱਗੇ ਪਤਾ ਨਹੀਂ ਕੀ ਹੋਣਾ।
ਦੂਜੇ ਦਿਨ ਫਿਰ ਜਦੋਂ ਪੇਸ਼ੀ ਪੈਂਦੀ ਹੈ, ਜਿਵੇਂ ਬਹੁਤ ਸਾਰੇ ਇਤਿਹਾਸਕਾਰਾਂ ਨੇ ਲਿਖਿਆ ਕਿ ਸਾਹਿਬਜ਼ਾਦਿਆਂ ਦੇ ਜਿਹੜੇ ਕੋੜੇ ਵੀ ਮਾਰੇ ਗਏ ਆ, ਗੁਲੇਲਾਂ ਤੱਕ ਮਾਰੀਆਂ ਗਈਆਂ।
ਕਿ ਭਾਈ ਚੌਪਾ ਸਿੰਘ ਵਰਗੇ ਸਿੰਘ ਉੱਥੇ ਹਾਜ਼ਰ ਰਹਿੰਦੇ ਸੀ ਤੇ ਸਾਹਿਬਜ਼ਾਦਿਆਂ ਨੇ ਇਹ ਦਿਨ ਪਹਿਲੀ ਵਾਰ ਦੇਖੇ ਸੀ, ਨਹੀਂ ਤੇ ਕਿਲੇ ਦੇ ਵਿੱਚ ਤੇ ਸਾਹਿਬਜ਼ਾਦਿਆਂ ਨੂੰ ਸਿੰਘ ਨਾ ਘੋੜੇ ਬਣ ਕੇ ਸਾਹਿਬਜ਼ਾਦਿਆਂ ਨੂੰ ਖੜਾਉਣ ਵਾਸਤੇ ਘੋੜੇ ਬਣ ਕੇ ਤੇ ਮੂਹਰੇ ਨੱਚਣਾ, ਆਪਣੀ ਢੂਈਆਂ ਤੇ ਬਿਠਾ ਕੇ ਸਿੰਘਾਂ ਨੇ ਘੋੜੇ ਦੇ ਨੇ ਭਾਈ ਚੌਪਾ ਸਿੰਘ ਵਰਗਿਆਂ ਨੇ।
ਹੂੰ
ਪਰ ਇਹ ਹਾਲਾਤ ਅੱਜ ਸੀ ਵੀ ਫਰਸ਼ ਤੇ ਬੈਠੇ ਆ, ਤਨ ਦੇ ਕੱਪੜੇ ਹੀ ਆ, ਠੰਡ ਹੱਥ ਦੀ ਹੈ, ਕੋਈ ਸਹਾਰਾ ਵੀ ਨਹੀਂ ਤੇ ਦੁਸ਼ਮਣ ਦੀ ਕੈਦ ਦੇ ਵਿੱਚ ਹੈ।
ਹੂੰ
ਜਦੋਂ ਗੁਰੂ ਸਾਹਿਬ ਨੇ ਕਿਲਾ ਛੱਡਿਆ, ਪਰਿਵਾਰ ਦਾ ਤੇ ਬੱਚਿਆਂ ਦਾ ਨਹੀਂ ਫਿਕਰ ਕੀਤਾ, ਸਿੱਖਾਂ ਦਾ ਫਿਕਰ ਕੀਤਾ ਕਿ ਮੈਂ ਮੂਹਰੇ ਤੁਹਾਡੇ ਨਾਲ ਚੱਲਾਂਗਾ, ਜੇ ਪਹਿਲਾ ਵਾਰ ਹੋਵੇਗਾ ਤਾਂ ਮੇਰੀ ਛਾਤੀ ਤੇ ਹੋਵੇਗਾ।
ਹੂੰ ਹੂੰ
ਸੱਤ ਤੇ ਨੌ ਸਾਲ ਦੇ ਮਾਸੂਮ ਬੱਚੇ, ਅੱਸੀ ਪਚਾਸੀ ਸਾਲ ਦੀ ਬਜ਼ੁਰਗ ਮਾਤਾ ਉਹ ਪਿੱਛੇ ਛੱਡੀ ਹੈ। ਇਹ ਪ੍ਰੈਕਟੀਕਲ ਕਰਕੇ ਸਾਨੂੰ ਦੱਸਣ ਵਾਸਤੇ ਉਹਨੇ ਆਪਣੇ ਤਨ ਤੇ ਹੰਢਾ ਕੇ ਸਾਨੂੰ ਦੱਸਿਆ।
ਹੂੰ
ਪੰਦਰਾਂ ਸਾਲ ਜਾਂ ਸਤਾਰਾਂ ਸਾਲ ਵੀ ਅੱਜ ਜੇ ਦੇਖੀਏ, ਅਸੀਂ ਆਪਣੇ ਪਰਿਵਾਰ 'ਚ ਦੇਖੀਏ ਤੇ ਅਸੀਂ ਪੰਦਰਾਂ ਸਾਲ ਦੇ ਬੱਚੇ ਨੂੰ ਦਸਵੀਂ ਬਾਰ੍ਹਵੀਂ ਕਲਾਸ 'ਚ ਪੜ੍ਹਦਾ ਹੈ, ਅਸੀਂ ਇਕੱਲੇ ਨੂੰ ਸ਼ਹਿਰ ਨਹੀਂ ਭੇਜਦੇ, ਤੇ ਪਾਤਸ਼ਾਹ ਨੇ ਪਿੱਛੇ ਜੰਗ ਲੜਨ ਵਾਸਤੇ ਪਿੱਛੇ ਛੱਡ ਦਿੱਤੇ।
ਹੂੰ ਬਿਲਕੁਲ।
ਸੱਤ ਤੇ ਨੌ ਸਾਲ ਦੇ ਬੱਚਿਆਂ ਨੂੰ ਅਸੀਂ ਕੁੱਛੜ ਚੱਕ ਕੇ ਤੁਰਦੇ ਹਾਂ ਤੇ ਪਾਤਸ਼ਾਹ ਨੇ ਉਹ ਵੀ ਆਪਦੇ ਤੋਂ ਪਾਸੇ ਕਰਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਚਮਕੌਰ ਗੜੀ ਅੰਦਰ, ਦੋ ਸਰਹੰਦ ਦੀ ਕੰਧ ਅੰਦਰ, ਜੋੜਾ ਜੋੜਾ ਕਰਕੇ ਵਾਰਿਆ ਮੈਂ, ਸ਼ਹਿਨਸ਼ਾਹ ਨਾ ਮੈਨੂੰ ਆਖੋ ਸਿੰਘੋ, ਇਹ ਤਾਂ ਕੌਮ ਦਾ ਕਰਜ਼ ਉਤਾਰਿਆ ਮੈਂ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਸਿੱਖਾਂ ਦੇ ਲਈ ਸਾਡੇ ਸਿਰ ਤੇ ਪੱਗ ਰਵੇ, ਉਹਦੇ ਲਈ ਪੂਰਾ ਪਰਿਵਾਰ ਆ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੀ ਸ਼ਹੀਦੀ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਪੂਰਾ ਪਰਿਵਾਰ ਆ ਜਿਹੜਾ ਉਹ ਸਿੱਖ ਕੌਮ ਦੇ ਲੇਖੇ ਲਾ ਦਿੱਤਾ। ਸ਼ਹੀਦ ਕਿਸੇ ਵੀ ਕੌਮ ਦਾ ਸਰਮਾਇਆ ਹੁੰਦੇ ਨੇ ਔਰ Sikh Itihas ਦਾ ਹਈ ਮਾਣਮੱਤਾ ਇਤਿਹਾਸ ਸ਼ਹੀਦਾਂ ਦਾ। ਔਰ ਸਾਡੇ ਨਾਲ ਮੌਜੂਦ ਨੇ, ਇਸ ਬਾਰੇ ਵਿਚਾਰ ਚਰਚਾ ਕਰਾਂਗੇ, ਘੋਖ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਸਾਡੇ ਨਾਲ ਮੌਜੂਦ ਨੇ ਸਿੱਖ ਪ੍ਰਚਾਰਕ ਭਾਈ ਸਾਹਿਬ ਭਾਈ ਰਾਮ ਸਿੰਘ ਟਵਾਲੀ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਚੜ੍ਹਦੀ ਕਲਾ
ਖਾਲਸਾ ਜੀ, ਵਿਰਾਗਮਈ ਸੰਗਤ ਹੋ ਜਾਂਦੀ ਆ ਆਹ ਦਿਨਾਂ ਦੇ ਵਿੱਚ ਜਦੋਂ ਸ਼ਹੀਦੀ ਪੰਦਰਵਾੜਾ ਆਉਂਦਾ।
ਜੀ।
ਪਹਿਲਾਂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ, ਫਿਰ ਸ਼ਹੀਦੀ ਪੰਦਰਵਾੜਾ ਚੱਲ ਪੈਂਦਾ।
ਹਾਂਜੀ,
ਉਹ ਨਿੱਕੀ ਉਮਰਾਂ ਦੇ ਵਿੱਚ ਵੱਡੇ ਜਿਹੜੇ ਸਾਕੇ ਉਹਨਾਂ ਜਿੰਦਾਂ ਨੇ ਸਿੱਖੀ ਦੇ ਲਈ ਕੀਤੇ ਆ। ਔਰ ਬਹੁਤ ਸਾਰਾ ਇਤਿਹਾਸ ਲਿਖਿਆ ਗਿਆ, ਇਤਿਹਾਸਕਾਰਾਂ ਨੇ ਲਿਖਿਆ, ਸਾਹਿਤਕਾਰਾਂ ਨੇ ਲਿਖਿਆ ਕਿ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਗ੍ਰਿਫਤਾਰੀ ਆ ਅਸਲ ਦੇ ਵਿੱਚ ਕਿਵੇਂ ਹੋਈ?
ਦੇਖੋ ਜੀ, ਜਿਹੜਾ ਸਾਡਾ ਇਤਿਹਾਸ ਹੈ ਬੜਾ ਵੱਡਾ ਹੈ ਤੇ ਗ੍ਰਿਫਤਾਰੀ ਦੀ ਗੱਲ ਤੇ ਇਹ ਹੈ ਕਿ ਜਦੋਂ ਸਰਸਾ ਦੇ ਕੰਢੇ ਤੋਂ ਪਰਿਵਾਰ ਦਾ ਵਿਛੋੜਾ ਪੈਂਦਾ ਛੇ ਪੋਹ ਦੀ ਰਾਤ ਨੂੰ, ਛੇ ਪੋਹ ਦੀ ਸ਼ਾਮ ਨੂੰ ਸਤਿਗੁਰੂ ਪਾਤਸ਼ਾਹ ਕਿਲ੍ਹਾ ਖਾਲੀ ਕਰਦੇ ਆ।
ਜੀ। ਜੀ, ਹੂੰ
ਕਿਲ੍ਹਾ ਖਾਲੀ ਕਰਨ ਦੇ ਸਮੇਂ ਸਿੰਘਾਂ ਨੂੰ ਹਦਾਇਤਾਂ ਦਿੱਤੀਆਂ ਜਾਂਦੀਆਂ ਕਿ ਪਹਿਲਾਂ ਗੁਰੂ ਸਾਹਿਬ ਨੇ ਇਹ ਗੱਲ ਬਚਨ ਖੁਦ ਕੀਤੇ ਭਾਈ ਦਇਆ ਸਿੰਘ ਵਰਗਿਆਂ ਨਾਲ ਕਿ ਭਾਈ ਦਇਆ ਸਿੰਘ ਜੀ, ਰੂਪਰੇਖਾ ਬਣਾਓ, ਅਸੀਂ ਕਿਲ੍ਹਾ ਛੱਡਣਾ ਕਿਸ ਤਰ੍ਹਾਂ ਹੈ।
ਹੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਪਹਿਲਾਂ।
ਪਹਿਲਾਂ ਕਿਲ੍ਹਾ ਛੱਡਣ ਦੀ ਰੂਪਰੇਖਾ ਬਣਾਈ ਕਿ ਕੌਣ ਕਿਸ ਤਰ੍ਹਾਂ ਤੇ ਕਦੋਂ ਕਿਲ੍ਹੇ ਦੇ ਵਿੱਚੋਂ ਨਿਕਲੇਗਾ।
ਹੂੰ ਜੀ।
ਤਾਂ ਉਹਦੇ ਵਿੱਚ ਸਭ ਤੋਂ ਪਹਿਲਾ ਪੁਆਇੰਟ ਇਹ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਦਇਆ ਸਿੰਘ ਜੀ, ਸਭ ਤੋਂ ਪਹਿਲਾਂ ਜਿਹੜਾ ਜਥਾ ਕਿਲ੍ਹੇ ਤੋਂ ਬਾਹਰ ਨਿਕਲੂਗਾ ਉਹਦੇ ਵਿੱਚ ਤੁਹਾਡੇ ਨਾਲ ਮੈਂ ਆਵਾਂਗਾ ਬਾਹਰ।
ਹੂੰ ਹੂੰ ਜੀ।
ਤੇ ਉਸ ਤੋਂ ਬਾਅਦ ਜਿਹੜਾ ਮਾਤਾਵਾਂ ਦਾ, ਛੋਟੇ ਸਾਹਿਬਜ਼ਾਦਿਆਂ ਦਾ ਜਥਾ ਹੈ ਉਹ ਸੰਗਤ ਦੇ ਵਿਚਾਲੇ ਰਹੇਗਾ।
ਹੂੰ
ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਕੁਝ ਸਿੰਘਾਂ ਦਾ ਹੋਰ ਉਹਨਾਂ ਨੇ ਜ਼ਿਕਰ ਕੀਤਾ ਕਿ ਉਹ ਜਥੇ ਦੇ ਪਿਛਲੇ ਪਾਸੇ ਨਾਲ ਰਹਿਣਗੇ ਸਾਰੇ ਜਥੇ ਤੋਂ ਬਾਅਦ ਚ।
ਜੀ। ਹੂੰ ਜੀ।
ਸਿੰਘਾਂ ਨੇ ਮੁੜ ਕੇ ਕਿਹਾ ਵੀ ਸੱਚੇ ਪਾਤਸ਼ਾਹ, ਤੁਸੀਂ ਸਾਰਾ ਪਰਿਵਾਰ ਇੱਕ ਥਾਂ ਇਕੱਠੇ ਨਿਕਲੋ, ਅਸੀਂ ਮੂਹਰੇ ਜਾ ਕੇ ਕਿਲ੍ਹੇ ਦਾ ਗੇਟ ਖੋਲਾਂਗੇ।
ਹੂੰ
ਪਾਤਸ਼ਾਹ ਕਹਿੰਦੇ ਵੀ ਨਹੀਂ,
ਹੂੰ
ਮੈਂ ਇਸ ਤਰ੍ਹਾਂ ਦਾ ਕੋਈ ਸੰਦੇਸ਼ ਤੇ ਕੋਈ ਮੈਸੇਜ ਨਹੀਂ ਛੱਡਣਾ ਚਾਹੁੰਦਾ ਕਿ ਕੱਲ੍ਹ ਨੂੰ ਕੋਈ ਗੱਲ ਹੋਵੇ, ਜਦੋਂ ਸਿੰਘ ਕਿਲ੍ਹੇ ਚੋਂ ਨਿਕਲਣ ਤੇ ਦੁਸ਼ਮਣ ਆ ਜਿਹੜਾ ਮੂਹਰੇ ਫਾਇਰਿੰਗ ਕਰ ਦੇਵੇ, ਕੋਈ ਵਾਰ ਕਰ ਦੇਵੇ, ਤੇ ਇਹ ਗੱਲ ਕੱਲ੍ਹ ਨੂੰ ਜਾਵੇ ਲੋਕਾਂ ਦੇ ਵਿੱਚ ਵੀ ਗੁਰੂ ਆਪ ਪਿੱਛੇ ਹੋ ਗਏ ਤੇ ਲੋਕਾਂ ਦੇ ਪੁੱਤ ਜਿਹੜੇ ਸਿੱਖ ਉਹ ਪਹਿਲਾਂ ਮਰਵਾਤੇ।
ਹੂੰ ਹੂੰ।
ਗੁਰੂ ਸਾਹਿਬ ਕਹਿੰਦੇ ਮੈਂ ਪਹਿਲੇ ਜਥੇ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਗੇਟ ਤੋਂ ਬਾਹਰ ਨਿਕਲਾਂਗਾ ਜੇ ਕੋਈ ਪਹਿਲਾ ਵਾਰ ਹੁੰਦਾ ਤਾਂ ਮੇਰੇ ਤੇ ਹੋਵੇਗਾ।
ਜੀ। ਹੂੰ। ਸਿੰਘਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਮਗਰਲੇ ਪਾਸੇ ਹੋ ਜਾਓ।
ਛੋਟੇ ਸਾਹਿਬਜ਼ਾਦੇ ਹਾਂਜੀ, ਸਿੰਘਾਂ ਨੇ ਕਿਹਾ ਸੱਚੇ ਪਾਤਸ਼ਾਹ ਤੁਸੀਂ ਸਾਰਾ ਪਰਿਵਾਰ ਇਕੱਠਾ ਰੱਖੋ ਵਿਚਾਲੇ ਜਥੇ ਦੇ ਸਾਰੇ ਦੇ ਵਿਚਾਲੇ।
ਜੀ। ਹੂੰ।
ਪਾਤਸ਼ਾਹ ਕਹਿੰਦੇ ਵੀ ਨਹੀਂ, ਜਥੇ ਦੇ ਵਿਚਾਲੇ ਮਾਤਾਵਾਂ ਤੇ ਛੋਟੇ ਸਾਹਿਬਜ਼ਾਦੇ ਰਹਿਣਗੇ, ਮੈਂ ਅੱਗੇ ਆਵਾਂਗਾ ਤੇ ਵੱਡੇ ਸਾਹਿਬਜ਼ਾਦੇ ਜਿਹੜੇ ਉਹ ਕੁਛ ਗਿਣਤੀ ਦੇ ਚੋਣਵੇਂ ਸਿੰਘਾਂ ਦੇ ਨਾਲ, ਭਾਈ ਉਦੇ ਸਿੰਘ ਵਗੈਰਾ, ਬਾਬਾ ਜੀਵਨ ਸਿੰਘ, ਉਹਨਾਂ ਦੇ ਨਾਲ ਉਹ ਪਿਛਲੇ ਪਾਸੇ ਰਹਿਣਗੇ।
ਹੂੰ। ਜੀ। ਹੂੰ।
ਤੇ ਜਦੋਂ ਇਹ ਛੇ ਪੋਹ ਦੀ ਸ਼ਾਮ ਨੂੰ ਕਿਲ੍ਹਾ ਛੱਡਦੇ ਆ ਤੇ ਛੇ ਪੋਹ ਤੇ ਸੱਤ ਪੋਹ ਦੀ ਜਿਹੜੀ ਸਾਂਝੀ ਰਾਤ ਹੈ, ਸਾਰੀ ਰਾਤ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਜਦੋਂ ਨਿਕਲਦੇ ਆ ਤੇ ਸਰਸਾ ਵਾਲੇ ਪਾਸੇ ਨੂੰ ਆ ਰਹੇ ਆ, ਉੱਥੇ ਨਿਕਲਦਿਆਂ ਸਾਰ ਕਿਲ੍ਹੇ ਤੋਂ ਜਿਹੜਾ ਪਿੱਛੇ ਜਿਹੜੇ ਧਾੜਵੀ ਖੜੇ ਸੀਗੇ, ਜਿਹੜੀ ਮਤਲਬ ਤੁਰਕ ਸੈਨਾ ਖੜੀ ਸੀਗੀ, ਜਿਹੜੇ ਪਹਾੜੀ ਰਾਜੇ ਦੀ ਹਿੰਦੂ ਫੌਜ ਖੜੀ ਸੀ, ਉਹਨਾਂ ਨੇ ਉਸੇ ਟਾਈਮ ਹੀ ਪਿੱਛੋਂ ਹੱਲਾ ਬੋਲਤਾ।
ਹੂੰ। ਜੀ। ਹੂੰ। ਹੂੰ। ਹੂੰ।
ਜਦੋਂ ਹੱਲਾ ਬੋਲਤਾ, ਦੇਖੋ ਮਾਹੌਲ ਇਸ ਤਰ੍ਹਾਂ ਦਾ ਹੁੰਦਾ, ਉੱਤੋਂ ਤੋਂ ਹਨੇਰਾ ਹੋ ਰਿਹਾ, ਫਿਰ ਮਤਲਬ ਕੋਈ ਛੋਟੀ ਮੋਟੀ ਗੱਲ ਤੇ ਨਹੀਂ, ਜਦੋਂ ਪਿੱਛੇ ਤੋਂ ਹਮਲਾ ਹੋ ਜਾਣਾ, ਦੂਜੀ ਦੇਸ਼ ਦੀ ਫੌਜ ਨੇ, ਦੂਜਿਆਂ ਨੇ ਹਮਲਾ ਕਰ ਦੇਣਾ ਤੇ ਭਗਦੜ ਤੇ ਮੱਚਣੀ ਸੁਭਾਵਿਕ ਆ ਉਹਦੇ ਵਿੱਚ।
ਹੂੰ। ਬਿਲਕੁਲ ਜੀ।
ਉਹਦੇ ਵਿੱਚ ਹੀ ਰਾਤ ਦਾ ਹਨੇਰਾ, ਭਗਦੜ ਇਹ ਮੱਚ ਗਈ ਕਿ ਜਿਹੜੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੇ ਨਾਲ ਹੈ, ਉਹ ਇਸ ਸਾਰੇ ਮਤਲਬ ਵਰਤਾਂਤ ਦੇ ਵਿੱਚ ਆਪਸ ਵਿੱਚ ਪਰਿਵਾਰ ਵਿਖੜ ਗਿਆ।
ਹੂੰ। ਹੂੰ।
ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰੀ ਜੀ ਹੈ ਜਿਹੜੇ, ਉਹਨਾਂ ਨਾਲ ਵੀ ਸਿੰਘਾਂ ਦੀ ਡਿਊਟੀ ਲੱਗੀਆਂ, ਉਹ ਕਿਸੇ ਹੋਰ ਪਾਸੇ ਹੋ ਗਏ ਰਾਤ ਦੇ ਹਨੇਰੇ 'ਚ।
ਹੂੰ।
ਸੁਬਾਹ ਤੱਕ ਇਹ ਸਾਰਾ ਜੱਥਾ ਜਿਹੜਾ ਸਰਸਾ ਦੇ ਕੰਢੇ ਪਹੁੰਚਦਾ ਹੈ।
ਜੀ।
ਉਹਦੇ ਵਿੱਚ ਹੀ ਰਾਤ ਨੂੰ ਜਦੋਂ ਅੱਡੋ ਅੱਡ ਹੋਣਾ ਤੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਸਰਸਾ ਦੇ ਕੰਢੇ ਕੰਢੇ ਰਾਤ ਦੇ ਹਨੇਰੇ 'ਚ ਤੁਰ ਪਏ ਆ।
ਤੁਰੇ ਜਾ ਰਹੇ ਆ।
ਹਾਂ, ਇਹ ਨਹੀਂ ਪਤਾ ਕੌਣ ਕਿੱਧਰ ਨੂੰ ਜਾ ਰਿਹਾ, ਕੌਣ ਕਿੱਧਰ ਜਾ, ਇਹ ਵੀ ਇੱਕ ਪਾਸੇ ਨੂੰ ਹੋ ਕੇ ਤੁਰ ਪਏ ਆ। ਉਸ ਹਨੇਰੇ ਦੇ ਵਿੱਚ ਜਦੋਂ ਤੁਰਦੇ ਤੁਰਦੇ ਇਹ
ਹੂੰ।
ਜਦੋਂ ਸੱਤ ਪੋਹ ਦਾ ਦਿਨ ਚੜ੍ਹਦਾ ਹੈ ਤੇ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦੇ ਸਰਸਾ ਦੇ ਕੰਢੇ ਤੇ ਗਾਹਾਂ ਇੱਕ ਜਿਹੜਾ ਇਤਿਹਾਸ ਨੇ ਨਾਂ ਲਿਖਿਆ ਕੁੰਮਾ ਮਾਸਕੀ ਜਿਹੜਾ ਉੱਥੇ ਇੱਕ ਆਪਣੀ ਨਾਵ ਚਲਾਉਂਦਾ ਹੈ, ਕਿਸ਼ਤੀ ਕਹਿ ਲਓ, ਆਪਦੇ ਜਾਂਦੇ ਲੋਕਾਂ ਨੂੰ ਨਦੀ ਪਾਰ ਕਰਾਉਂਦਾ ਹੈ।
ਜੀ। ਹੂੰ।
ਉਹ ਉੱਥੇ ਇੱਕ ਆਪਣਾ ਕਾਰੋਬਾਰ ਕਰਨ ਵਾਸਤੇ ਉੱਥੇ ਬੈਠਦਾ ਹੈ।
ਜੀ।
ਉੱਥੇ ਇੱਕ ਝੌਂਪੜੀ ਆ ਤੇ ਉਹਦੀ ਝੌਂਪੜੀ 'ਚ ਉੱਥੇ ਜਦੋਂ ਥੋੜਾ ਦਿਨ ਦੀ ਪੈ ਫੁੱਟੀ ਤੇ ਉੱਥੇ ਪਹੁੰਚੇ ਆ।
ਹੂੰ।
ਉੱਥੇ ਪਹੁੰਚਣ ਤੋਂ ਉਹਨੂੰ ਪਤਾ ਲੱਗਦਾ ਹੈ ਕਿ ਵੀ ਜਿਹੜੇ ਇਹ ਮਾਤਾ ਹੈਗੀ, ਬਜ਼ੁਰਗਾਂ ਨਾਲ ਬੱਚੇ ਆ, ਕਿਉਂਕਿ ਉਹਨਾਂ ਦੇ ਲਿਬਾਸ ਤੋਂ ਪਤਾ ਲੱਗਦਾ ਹੈ ਇਹ ਕੋਈ ਆਮ ਇਨਸਾਨ ਨਹੀਂ, ਕਿਸੇ ਚੰਗੇ ਖਾਨਦਾਨ 'ਚ ਕਿਸੇ ਰਾਜੇ ਮਹਾਰਾਜਿਆਂ ਦੇ ਕੋਈ ਪਰਿਵਾਰ ਹੈ।
ਜੀ।
ਉਹਨੇ ਬੇਨਤੀ ਕੀਤੀ, ਪੁੱਛਿਆ ਮਾਤਾ ਜੀ ਤੁਸੀਂ ਕੌਣ ਹੋ?
ਸਿੰਘ ਸਾਹਿਬ, ਜਦੋਂ ਪਰਿਵਾਰ ਵਿਛੋੜਾ ਪੈਂਦਾ ਹੈ, ਤਿੰਨ ਹਿੱਸਿਆਂ 'ਚ ਪਰਿਵਾਰ ਵੰਡਿਆ ਜਾਂਦਾ ਹੈ, ਤਨ ਦੇ ਉੱਪਰ ਸਿਰਫ ਬਾਣਾ ਹੀ ਪਾਇਆ ਹੋਇਆ ਸੀ।
ਬਿਲਕੁਲ ਜੀ। ਦੇਖੋ ਮੇਰੇ ਪਾਤਸ਼ਾਹ ਨੇ ਸਾਨੂੰ ਬੜੀਆਂ ਉਦਾਹਰਨਾਂ ਸਾਨੂੰ ਪ੍ਰੈਕਟੀਕਲ ਕਰਕੇ ਦੱਸਿਆ। ਪਹਿਲੀ ਗੱਲ ਤੇ ਇਹ ਸੀ ਕਿ ਸਾਡੇ ਗੁਰੂ ਪਾਤਸ਼ਾਹ ਦੇ ਪਰਿਵਾਰ ਨੂੰ ਕੋਈ ਐਸੀ ਦੁਨੀਆ ਦੀ ਤਾਕਤ ਨਹੀਂ ਸੀ ਜਿਹੜੀ ਵਿਛੋੜ ਸਕਦੀ, ਕੋਈ ਐਸੀ ਤਾਕਤ ਨਹੀਂ ਸੀ ਜਿਹੜੀ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਸਕਦੀ।
ਹੂੰ। ਜੀ।
ਗੁਰੂ ਨੇ ਤਾਂ ਜਿੰਨੇ ਕੌਤਕ ਕੀਤੇ ਆ ਸਾਨੂੰ ਮਨੁੱਖਤਾ ਨੂੰ ਸੇਧ ਦੇਣ ਵਾਸਤੇ ਤੇ ਪ੍ਰੈਕਟੀਕਲ ਆਪਣੇ ਤੇ ਆਪਣੇ ਪਰਿਵਾਰ ਤੇ ਹੰਢਾ ਕੇ ਦੱਸਿਆ ਸਾਨੂੰ।
ਹੂੰ। ਜੀ।
ਬੜੇ ਪ੍ਰਮਾਣ ਮਿਲਦੇ ਇਹਦੇ ਚੋਂ ਕਿ ਜਦੋਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਪਰਿਵਾਰ ਦਾ ਤੇ ਬੱਚਿਆਂ ਦਾ ਨਹੀਂ ਫਿਕਰ ਕੀਤਾ, ਸਿੱਖਾਂ ਦਾ ਫਿਕਰ ਕੀਤਾ ਕਿ ਮੈਂ ਮੂਹਰੇ ਤੁਹਾਡੇ ਨਾਲ ਚੱਲਾਂਗਾ, ਜੇ ਪਹਿਲਾ ਵਾਰ ਹੋਵੇਗਾ ਤਾਂ ਮੇਰੀ ਛਾਤੀ ਤੇ ਹੋਵੇਗਾ।
ਬਿਲਕੁਲ।
ਸੱਤ ਤੇ ਨੌ ਸਾਲ ਦੇ ਮਾਸੂਮ ਬੱਚੇ, ਅੱਸੀ ਪਚਾਸੀ ਸਾਲ ਦੀ ਬਜ਼ੁਰਗ ਮਾਤਾ ਉਹ ਪਿੱਛੇ ਛੱਡੀ ਹੈ।
ਜੀ।
ਇਹ ਪ੍ਰੈਕਟੀਕਲ ਕਰਕੇ ਸਾਨੂੰ ਦੱਸਣ ਵਾਸਤੇ ਉਹਨੇ ਆਪਣੇ ਤਨ ਤੇ ਹੰਢਾ ਕੇ ਸਾਨੂੰ ਦੱਸਿਆ। ਤੇ ਅੱਗੇ ਜਾਂਦੇ ਆ, ਜਦੋਂ ਜਿਹੜੇ ਵੱਡੇ ਸਾਹਿਬਜ਼ਾਦੇ ਆ ਉਹਨਾਂ ਨੂੰ ਵੀ ਪਿੱਛੇ ਛੱਡਿਆ।
ਹੂੰ।
ਸਿੰਘਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਸਾਰਾ ਪਰਿਵਾਰ ਇਕੱਠਾ ਰੱਖੋ। ਕਹਿੰਦੇ ਵੀ ਨਹੀਂ, ਇਹ ਪਿੱਛੇ ਜੇ ਦੁਸ਼ਮਣ ਕੋਈ ਜੰਗ ਯੁੱਧ ਕੋਈ ਸ਼ੁਰੂ ਕਰਦਾ, ਪਿੱਛੇ ਹਮਲਾ ਕਰਦਾ, ਤੇ ਜਿਹੜੇ ਸਾਹਿਬਜ਼ਾਦਾ ਅਜੀਤ ਸਿੰਘ ਹੈ, ਜੁਝਾਰ ਸਿੰਘ ਹੈ, ਇਹ ਪਿੱਛੇ ਦੁਸ਼ਮਣ ਦੇ ਨਾਲ ਲੋਹਾ ਲੈਣਗੇ, ਜਥਾ ਸੇਫ ਗਾਂਹ ਲੰਘ ਜੇ, ਇਹ ਪਿੱਛੇ ਦੁਸ਼ਮਣ ਦੇ ਨਾਲ ਲੜਾਈ ਕਰਨਗੇ।
ਹੂੰ।
ਤੇ ਉਹਨਾਂ ਨੇ ਸਾਨੂੰ ਦੱਸਿਆ ਨਹੀਂ। ਤੇ ਦੇਖੋ ਪੰਦਰਾਂ ਸਾਲ ਜਾਂ ਸਤਾਰਾਂ ਸਾਲ ਵੀ ਅੱਜ ਜੇ ਦੇਖੀਏ, ਅਸੀਂ ਆਪਣੇ ਪਰਿਵਾਰ 'ਚ ਦੇਖੀਏ ਤੇ ਅਸੀਂ ਪੰਦਰਾਂ ਸਾਲ ਦੇ ਬੱਚੇ ਨੂੰ ਦਸਵੀਂ ਬਾਰ੍ਹਵੀਂ ਕਲਾਸ 'ਚ ਪੜ੍ਹਦਾ ਹੈ, ਅਸੀਂ ਇਕੱਲੇ ਨੂੰ ਸ਼ਹਿਰ ਨਹੀਂ ਭੇਜਦੇ।
ਹੂੰ। ਬਿਲਕੁਲ।
ਤੇ ਪਾਤਸ਼ਾਹ ਨੇ ਪਿੱਛੇ ਜੰਗ ਲੜਨ ਵਾਸਤੇ ਪਿੱਛੇ ਛੱਡ ਦਿੱਤੇ।
ਹੂੰ।
ਸੱਤ ਤੇ ਨੌ ਸਾਲ ਦੇ ਬੱਚਿਆਂ ਨੂੰ ਅਸੀਂ ਕੁੱਛੜ ਚੱਕ ਕੇ ਤੁਰਦੇ ਹਾਂ ਤੇ ਪਾਤਸ਼ਾਹ ਨੇ ਉਹ ਵੀ ਆਪਦੇ ਤੋਂ ਪਾਸੇ ਕਰਤੇ ਆ।
ਹੂੰ।
ਇਹ ਸਾਡੇ ਵਾਸਤੇ ਕੀਤਾ ਪਾਤਸ਼ਾਹ ਨੇ ਸਾਰਾ ਕੁਝ।
ਬਿਲਕੁਲ।
ਹਾਂਜੀ।
ਜਦੋਂ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਉਹ ਰਸਤੇ ਵੱਲ ਹੋ ਜਾਂਦੇ ਨੇ ਤਾਂ ਅੱਗੇ ਜਾ ਕੇ ਪਹਿਲੀ ਰਾਤ ਆ ਜਿਹੜੀ ਉਹ ਕੁੰਮੇ ਮਾਸ਼ਕੀ
ਕੁੰਮੇ ਮਾਸ਼ਕੀ ਦੀ ਝੌਂਪੜੀ, ਹਾਂ ਕੁੰਮੇ ਮਾਸ਼ਕੀ ਦੀ ਸ਼ਾਨਾ ਕਹਿ ਲਓ, ਝੌਂਪੜੀ ਕਹਿ ਲਓ, ਉੱਥੇ ਉਹਨੇ ਥੋੜਾ ਜਿਹਾ ਸਥਾਨ ਬਣਾਇਆ ਵਾ ਆਪਦਾ, ਪਿੰਡ ਉਹਦਾ ਪਿੱਛੇ ਆ ਕਿਤੇ, ਮੁਸਲਮਾਨ ਆ ਕੁੰਮਾ ਮਾਸਕੀ ਉਹ ਬਿਜ਼ਨਸ ਆਪਣਾ ਵਪਾਰ ਕਰਦੇ, ਉਹਨੇ ਕਿਸ਼ਤੀ ਨਾਵ ਰੱਖੀ ਆ, ਲੋਕ ਆਉਂਦੇ ਜਾਂਦੇ ਨੂੰ ਪਾਰ ਕਰਾਉਂਦਾ, ਕਿਰਾਇਆ ਭਾੜਾ ਲੈਂਦਾ, ਉਹ ਉੱਥੇ ਰਹਿੰਦਾ।
ਜੀ।
ਜਦੋਂ ਮਾਤਾ ਜੀ ਨੂੰ ਦੇਖਦਾ ਤੇ ਉਹ ਦੇਖਦਾ ਵੀ ਜਿਹੜਾ ਲਿਬਾਸ ਆ ਉਹਨਾਂ ਦੇ, ਵੀ ਉਹ ਚੰਗੇ ਮਹਿੰਗੇ ਵਸਤਰ ਪਹਿਨੇ, ਜਿਹੜੇ ਜਿਸ ਤਰ੍ਹਾਂ ਦਾ ਸ਼ਾਹੀ ਠਾਠ ਬਾਠ ਅਨੰਦਪੁਰ ਸਾਹਿਬ ਵਿੱਚ ਸੀਗਾ, ਉਹਨੂੰ ਸ਼ੱਕ ਹੋਇਆ ਕਿ ਆਮ ਲੋਕ ਜੀ ਕੋਈ ਪੁੱਛਿਆ, ਮਾਤਾ ਜੀ ਤੁਸੀਂ ਕੌਣ ਹੋ ਕਿਸ ਤਰ੍ਹਾਂ ਤੁਸੀਂ ਕਿੱਧਰੋਂ ਆ ਰਹੇ ਹੋ?
ਹੂੰ। ਹੂੰ। ਜੀ,
ਤੇ ਮਾਤਾ ਜੀ ਨੇ ਦੱਸਿਆ, ਪੁੱਤਰ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਾਤਾ ਹੈ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਲਾਲ ਹੈ ਦੋ,
ਤੇ ਹੂੰ।
ਤੇ ਇਹ ਖੇਡ ਬਣੀ ਆ ਅੱਜ ਕਿ ਕਿਲਾ ਛੱਡਿਆ ਤੇ ਰਾਤ ਦੇ ਹਨੇਰੇ ਚ ਪਾਤਸ਼ਾਹ ਪਤਾ ਨਹੀਂ ਕਿਹੜੇ ਪਾਸੇ ਚੱਲ ਗਏ ਤੇ ਇਹ ਬੱਚੇ ਮੇਰੇ ਨਾਲ ਰਹਿ ਗਏ ਤੇ ਅਸੀਂ ਇਸ ਪਾਸੇ ਆ ਗਏ। ਤੇ ਉਹਨੇ ਬੜੇ ਅਦਬ ਸਤਿਕਾਰ ਦੇ ਨਾਲ ਆਪਦੀ ਝੌਂਪੜੀ 'ਚ ਬਿਠਾਇਆ। ਬਿਠਾ ਕੇ ਉਹਦੇ ਕੋਲੇ, ਹੁਣ ਇਤਿਹਾਸਕਾਰ ਇਹ ਵੀ ਕਹਿੰਦੇ ਕਿ ਉਹ ਆਪਣੇ ਘਰ ਤੋਂ ਆਪਣੀ ਰੋਟੀ ਬੰਨ ਕੇ ਲਿਆਉਂਦਾ ਸੀ, ਜੋ ਵੀ ਰੁੱਖੀ ਪੀਸੀ ਸੀਗੀ ਤੇ ਉਹਨੇ ਮਾਤਾ ਜੀ ਨੂੰ ਛਕਣ ਵਾਸਤੇ ਦਿੱਤੀ ਆ।
ਜੀ, ਹੂੰ।
ਵਿੱਚ ਇਤਿਹਾਸ ਇਹ ਵੀ ਕਹਿੰਦਾ ਵੀ ਉੱਥੇ ਨਾਲ ਹੀ ਇੱਕ ਲక్ష్ਮੀ ਬਾਹਮਣੀ ਕੋਈ ਪੰਡਤ ਜਿਹੜੀ ਸੀਗੀ, ਉਹ ਗੁਰੂ ਘਰ ਦੀ ਬੜੀ ਪ੍ਰੀਤਵਾਨ ਸੀਗੀ ਉਹਦੇ ਨਾਲ ਉਹਦਾ ਉੱਥੇ ਨੇੜੇ ਸਹਿਚਾਰ ਸੀ।
ਜੀ,
ਉਹਨੇ ਉਹਦੇ ਕੋਲੇ ਜਾ ਕੇ ਬੇਨਤੀ ਕੀਤੀ ਕਿ ਵੀ ਲక్ష్ਮੀ, ਮੇਰੇ ਕੋਲ ਗੁਰੂ ਸਾਹਿਬ ਦੀ ਮਾਤਾ ਤੇ ਸਾਹਿਬਜ਼ਾਦੇ ਆਏ ਆ, ਇਸ ਤਰ੍ਹਾਂ ਦੇ ਹਾਲਾਤ ਬਣ ਗਏ, ਤੇਰੇ ਕੋਲ ਕੁਝ ਖਾਣ ਲਈ ਹੈ ਤਾਂ ਦੇ। ਉਹਨਾਂ ਨੇ ਰੁੱਖਾ ਮਿੱਸਾ ਭੋਜਨ ਸੀ ਜਿਹੜਾ ਉਹ ਉੱਥੇ ਮਾਤਾ ਜੀ ਦੇ ਸਾਹਿਬਜ਼ਾਦਿਆਂ ਨੂੰ ਛਕਾਇਆ
ਜੀ। ਉਸ ਤੋਂ ਬਾਅਦ ਜਦੋਂ ਫਿਰ ਗੰਗੂ ਨਾਲ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦੇ ਮਿਲ ਕਦੋਂ ਹੁੰਦੇ ਆ?
ਉੱਥੇ ਇਤਿਹਾਸਕਾਰ ਕਹਿੰਦੇ ਵੀ ਉੱਥੇ ਤੇ ਗੰਗੂ ਆਉਂਦਾ ਉਸੇ ਭਗਦੜ ਦੇ ਵਿੱਚੋਂ ਹੀ ਨਾ ਉੱਥੇ ਗੰਗੂ ਵੀ ਪਹੁੰਚ ਜਾਂਦਾ ਹੈ।
ਹੂੰ। ਹੂੰ।
ਕੁਝ ਇਤਿਹਾਸਕਾਰਾਂ ਨੇ ਹੋਰ ਵੀ ਜ਼ਿਕਰ ਕੀਤੇ ਆ ਕੁਝ, ਮਤਲਬ ਜਿੱਥੇ ਜਿਹੜੇ ਸੰਪਰਕ ਦੇ ਵਿੱਚ ਜਥੇਜੀਤ ਸਿੰਘ ਸੀ, ਪਰ ਉੱਥੇ ਜ਼ਿਆਦਾ ਇਤਿਹਾਸਕਾਰਾਂ ਨੇ ਗੰਗੂ ਦਾ ਜ਼ਿਕਰ ਕੀਤਾ। ਗੰਗੂ ਨਾਲ ਉੱਥੇ ਮੇਲ ਹੁੰਦਾ ਹੈ।
ਹੂੰ।
ਗੰਗੂ ਦਾ ਪਿਛਲੇ ਪਹਿਰ ਨੂੰ ਸਾਰੀ ਦਿਹਾੜੀ ਉੱਥੇ ਮਤਲਬ ਸਾਰਾ ਦਿਨ ਨਿਕਲਦਾ ਹੈ, ਦੁਪਹਿਰ ਤੱਕ ਉੱਥੇ ਗੰਗੂ ਦਾ ਮੇਲ ਹੁੰਦਾ। ਫਿਰ ਗੰਗੂ ਉੱਥੋਂ ਮਾਤਾ ਜੀ ਨੂੰ ਵੀ ਇਸ ਤਰ੍ਹਾਂ ਲੱਗਿਆ ਕਿ ਸਾਡੇ ਪਰਿਵਾਰ ਦਾ ਕੋਈ ਹਿੱਸਾ, ਕਿਉਂਕਿ ਇਹ ਗੁਰੂ ਸਾਹਿਬ ਦਾ ਨਾਮ ਖਾਧਾ, ਗੁਰੂ ਸਾਹਿਬ ਦੇ ਪਰਿਵਾਰ 'ਚ ਰਿਹਾ, ਬੱਚਿਆਂ ਦਾ ਰਸੋਈਆ ਸੀ, ਬੱਚਿਆਂ ਨੂੰ ਖਿਡਾਉਣ ਵਾਲਾ ਕਹਿ ਲਈਏ, ਬੱਚਿਆਂ ਦਾ ਖਿਡਾਵਾ ਸੀ ਤੇ ਮਾਤਾ ਨੂੰ ਲੱਗਿਆ ਕਿ ਸ਼ਾਇਦ ਕੋਈ ਸਾਡੇ ਪਰਿਵਾਰ ਦਾ ਜੀ ਸਾਨੂੰ ਮਿਲ ਗਿਆ ਤੇ ਭਰੋਸਾ ਵੀ ਕੀਤਾ ਉਹਦੇ ਤੇ ਕਿ ਸਾਨੂੰ ਇਹਦੇ ਨਾਲ ਜਾਣਾ ਚਾਹੀਦਾ।
ਜੀ। ਹੂੰ। ਜੀ।
ਉਹਨੇ ਉੱਥੋਂ ਆਪਣੇ ਪਿੰਡ ਸਹੇੜੀ ਨੂੰ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਨਾਲ ਆਪਣੇ ਘਰ ਲੈ ਗਿਆ।
ਹੂੰ।
ਸੱਤ ਪੋਹ ਦੀ ਜਿਹੜੀ ਰਾਤ ਹੈ ਉਹ ਤਾਂ ਕੰਮੇ ਬਸਕੀ ਦੀ ਝੌਂਪੜੀ 'ਚ ਕੱਢੀ ਹੈ।
ਹੂੰ।
ਅੱਠ ਦੀ ਸੁਬਾਹ ਹੁੰਦਿਆਂ ਗੰਗੂ ਦੇ ਨਾਲ ਜਾਂਦੇ ਆ ਤੇ ਅੱਠ ਪੋਹ ਦੀ ਰਾਤ ਹੈ ਜਿਹੜੀ ਉਹ ਗੰਗੂ ਦੇ ਘਰੇ ਜਾਂਦੇ।
ਜੀ, ਅੱਜ ਅੱਜ ਦੀ ਰਾਤ।
ਹਾਂਜੀ, ਅੱਠ ਦੀ ਰਾਤ ਹੈ ਜਿਹੜੀ ਉਹ ਗੰਗੂ ਦੇ ਘਰੇ ਆਈ। ਸੱਤ ਦੀ ਤੇ ਪਹਿਲਾਂ ਤੁਰੇ ਜਾਂਦੇ ਸੀ, ਲੰਘ ਗਈ ਮਾਤਾ ਜੀ ਦੀ ਤੇ ਸਾਹਿਬਜ਼ਾਦਿਆਂ ਦੀ, ਤੇ ਅੱਠ ਵਾਲੀ ਉੱਥੇ ਆ ਕੇ ਗੰਗੂ ਦੇ ਘਰੇ ਆਉਂਦੇ ਅੱਠ ਦੀ ਰਾਤ ਨੂੰ।
ਹੂੰ ਹੂੰ। ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦੇ ਪੈਰਾਂ ਦੇ ਵਿੱਚ ਕੁਛ ਪਾਇਆ ਹੋਇਆ ਜਾਂ ਬਿਲਕੁਲ ਪੈਰ ਜਮਾਂ ਨੰਗੇ?
ਨਹੀਂ, ਉਸ ਟਾਈਮ ਪਾਇਆ ਹੋਇਆ ਸੀ ਜੀ, ਪਰ ਜਦੋਂ ਰਾਤ ਦਾ ਜੰਗਲ ਦਾ ਰਸਤਾ ਹੈ, ਦੇਖੋ ਆਪਾਂ ਆਮ ਦੇਖਦੇ ਹਾਂ ਸਾਡੇ ਛੋਟੇ ਬੱਚਿਆਂ ਦੇ ਕਿੰਨੇ ਕੁ ਮਜ਼ਬੂਤ ਚੀਜ਼ਾਂ ਪਾਈਆਂ ਹੁੰਦੀਆਂ, ਸ਼ੌਂਕ ਦੀਆਂ ਚੀਜ਼ਾਂ, ਜਿਵੇਂ ਜੁੱਤੀ ਕੋਈ ਛੋਟੀ ਜਾਂ ਕਢਾਈ ਵਾਲੀ, ਤਿੱਲੇ ਵਾਲੀ, ਸ਼ੌਂਕ ਦੀਆਂ ਚੀਜ਼ਾਂ ਬੱਚਿਆਂ ਦੇ ਅਸੀਂ ਪਾਉਂਦੇ ਹਾਂ।
ਹੂੰ। ਹੂੰ। ਹੂੰ।
ਉਹ ਜ਼ਿਆਦਾ ਹੰਢਾਊ ਜਾਂ ਜ਼ਿਆਦਾ ਮਜ਼ਬੂਤ ਨਹੀਂ ਹੁੰਦੀਆਂ ਵੀ ਅਸੀਂ, ਕਿਉਂ ਬੱਚੇ ਨੇ ਕਿਹੜਾ ਕਿਸੇ ਜੰਗ ਯੁੱਧ ਤੇ ਜਾਣਾ ਹੁੰਦਾ ਜਾਂ ਕਿਸੇ ਆਪਾਂ ਤਾਂ ਕੰਮਕਾਰ ਵਾਲਾ ਬੰਦਾ ਸੌ ਜੁੱਤੀ ਪਾਉਂਦਾ, ਬੱਚਿਆਂ ਤਾਂ ਸੁਹਜ ਵਾਲੀਆਂ ਤੇ ਸ਼ਿੰਗਾਰ ਵਾਲੀਆਂ ਚੀਜ਼ਾਂ ਹੁੰਦੀਆਂ, ਪਰ ਉਹ ਰਾਤ ਦੇ ਬਿਖੜੇ ਪਿੰਡ ਦੇ ਵਿੱਚ, ਪਹਾੜੀਆਂ ਦੇ ਵਿੱਚ, ਉੱਚੇ ਨੀਵੇਂ ਉੱਬੜ ਖਾਬੜ ਰਸਤਿਆਂ ਦੇ ਵਿੱਚ, ਕੰਡਿਆਂ ਦੇ ਵਿੱਚ, ਉਹ ਸਾਰਾ ਕੁਝ ਵਿਸਰ ਗਿਆ ਪੈਰਾਂ ਦੇ ਵਿੱਚ।
ਜੀ। ਹੂੰ। ਹੂੰ। ਹੂੰ।
ਪਰ ਕੰਡਿਆਂ ਨੇ, ਪਹਾੜਾਂ ਨੇ ਪੈਰ ਵੀ ਜ਼ਖਮੀ ਕੀਤੇ, ਉੱਤੋਂ ਠੰਡ ਵੀ ਆ ਬਹੁਤ ਬੜੀ, ਅਸੀਂ ਮਹਿਸੂਸ ਕਰ ਸਕਦੇ ਜਿਹੜੇ ਅੱਜ ਭਾਵਨਾ ਵਾਲੇ ਦੇਖਦੇ ਆ ਕਿ ਉਹ ਠੰਡੇ ਪਾਣੀ ਦੇ ਵਿੱਚੋਂ ਪਾਣੀ ਲੰਘਦੇ ਆ, ਠੰਡੇ ਪਾਣੀ 'ਚ ਬੈਠਦੇ ਆ, ਇਸ਼ਨਾਨ ਕਰਦੇ ਆ, ਕਿ ਉਸ ਠੰਡ ਨੂੰ ਮਹਿਸੂਸ ਕਰ ਸਕੀ, ਉਸ ਠੰਡ 'ਚ ਅਸੀਂ ਖੁਦ ਮਹਿਸੂਸ ਕਰ ਸਕਦੇ ਕਿ ਕੀ ਹਾਲਤ ਹੋਵੇਗੀ ਰਾਤ ਦੀ।
ਜੀ। ਹੂੰ। ਹੂੰ। ਜੀ। ਪਰ ਜਦੋਂ ਗ੍ਰਿਫਤਾਰੀ ਹੁੰਦੀ ਹੈ ਫਿਰ ਨੌ ਦੀ ਸੁਬਾਹ ਨੂੰ ਗ੍ਰਿਫਤਾਰੀ ਹੁੰਦੀ ਹੈ ਜਾਂ?
ਹਾਂਜੀ, ਜਦੋਂ ਗੰਗੂ ਦੇ ਘਰੇ ਰਾਤ ਨੂੰ ਰੁਕਦੇ ਆ, ਗੰਗੂ ਨੇ ਵੀ ਜਾ ਕੇ ਮਾਤਾ ਜੀ ਨੂੰ ਪ੍ਰਸ਼ਾਦਾ ਪਾਣੀ ਛਕਾਇਆ, ਜੋ ਵੀ ਉਹਦੇ ਘਰੇ ਰੁੱਖਾ ਮਿੱਸਾ ਸੀ, ਉਹਦੀ ਸ਼ਰਧਾ ਸੀ, ਕਿਉਂਕਿ ਉਸ ਪਰਿਵਾਰ ਦੇ ਵਿੱਚ ਗੁਰੂ ਸਾਹਿਬ ਦੇ ਪਰਿਵਾਰ 'ਚ ਰਿਹਾ ਹੋਇਆ ਸੀ।
ਹੂੰ। ਜੀ। ਹੂੰ।
ਪਰ ਜਦੋਂ ਖੇਡ ਉੱਥੋਂ ਵਿਗੜ ਗਈ ਕਿ ਉਹਨੇ ਮਾਤਾ ਜੀ ਦੇ ਕੋਲੇ, ਜਦੋਂ ਮਾਤਾ ਜੀ ਰਾਤ ਨੂੰ ਸੌਂ ਗਏ ਨਾ ਆਪਣੇ ਪੋਤਰਿਆਂ ਨੂੰ ਨਾਲ ਲੈ ਕੇ, ਤੇ ਕਹਿੰਦੇ ਆ ਵੀ ਜਦੋਂ ਬੰਦਾ ਬੇਈਮਾਨ ਹੋ ਜੇ ਲੱਖ ਤੇ ਹੋ ਜੇ, ਨਾ ਹੋਵੇ ਤੇ ਲੱਖ ਤੇ ਨਾ ਹੋਵੇ, ਹੋ ਜੇ ਤੇ ਕੱਖ ਤੇ ਹੋ ਜੇ।
ਹੂੰ। ਬਿਲਕੁਲ।
ਜਿਹੜਾ ਮਾਤਾ ਜੀ ਕੋਲੇ ਕੁਛ ਕੁ ਮੋਹਰਾਂ ਸੀਗੀਆਂ ਜਾਂ ਕੁਛ ਕੁ ਖਜ਼ਾਨਾ ਜਿਸ ਤਰ੍ਹਾਂ ਮਾਤਾ ਨੇ ਆਪਣੇ ਕੋਲੇ ਜਿਹੜਾ ਪਰਸਨਲ ਰੱਖਿਆ ਸੀ ਉਹ ਉੱਥੇ ਰੱਖਿਆ ਸੀ, ਤੇ ਮਾਤਾ ਜੀ ਆਪਣੇ ਸਿਰਹਾਣੇ ਰੱਖ ਕੇ ਉਹ ਸੌਂ ਗਏ ਰਾਤ ਨੂੰ ਸੌਣ ਦੇ ਸਮੇਂ।
ਹੂੰ। ਹੂੰ।
ਗੰਗੂ ਦੀ ਨਿਗਾਹ ਉਹਦੇ ਤੇ ਪੈ ਗਈ ਤੇ ਉਹ ਮੋਹਰਾਂ ਦੇਖ ਕੇ ਗੰਗੂ ਦਾ ਜਿਹੜਾ ਮਨ ਸੀ ਉਹ ਬੇਈਮਾਨ ਹੋ ਗਿਆ।
ਜੀ।
ਉਹਨੇ ਚੱਕਣ ਦੀ ਕੋਸ਼ਿਸ਼ ਕੀਤੀ ਤੇ ਮਾਤਾ ਜੀ ਦੇਖੋ ਐਸੇ ਸਮੇਂ ਦੇ ਵਿੱਚ ਇੰਨੀ ਨੀਂਦ ਤੇ ਕਿਸੇ ਨੂੰ ਨਹੀਂ ਆਉਂਦੀ, ਪਰਿਵਾਰ ਵਿਛੜਿਆ, ਪੁੱਤ ਕਿੱਧਰ ਗਏ ਆ, ਪੋਤਰੇ ਕਿੱਧਰ ਗਏ, ਪੁੱਤਰ ਕਿੱਧਰ ਗਿਆ, ਛੋਟੇ ਛੋਟੇ ਦੋ ਜਿੰਦਾ ਮਾਤਾ ਜੀ ਦੇ ਨਾਲ ਹੈ।
ਬਿਲਕੁਲ।
ਸੌਣ ਦਾ ਤੇ ਇੱਕ ਠੀਕ ਹੈ, ਉਹ ਜਾਗੋ ਮੀਚੀ ਜਿਸ ਤਰ੍ਹਾਂ ਸੀ, ਜਦੋਂ ਥੋੜਾ ਜਿਹਾ ਉਹਨਾਂ ਦਾ ਕੋਈ ਸਿਰਹਾਣੇ ਚੋਂ ਬਸਤਰ ਲਿਆ ਤੇ ਉੱਠੇ, ਦੇਖਿਆ ਤੇ ਗੱਗੂ ਉੱਥੇ ਮੋਹਰਾਂ ਚੱਕ ਰਿਹਾ ਸੀਗਾ ਤੇ ਪੁੱਛਿਆ, ਗੰਗਾ ਕੀ ਕਰਦਾ?
ਹੂੰ। ਜੀ।
ਮਾਤਾ ਜੀ ਕੁਛ ਨਹੀਂ। ਮਾਤਾ ਜੀ ਚੁੱਪ ਰਹੇ, ਪਰ ਤੜਕੇ ਨੂੰ ਜਦੋਂ ਦੇਖਿਆ ਤੇ ਮੋਹਰਾਂ ਨਹੀਂ ਸੀ ਉੱਥੇ। ਮਾਤਾ ਜੀ ਨੇ ਪੁੱਛਿਆ, ਗੰਗਾ ਮੋਹਰਾਂ ਤੈਂ ਲੈ ਲਈਆਂ, ਇੱਥੇ ਸਿਰਹਾਣੇ ਰੱਖੀਆਂ ਸੀ?
ਹੂੰ। ਜੀ।
ਤੇ ਉਹ ਕਹਿੰਦਾ, ਮਾਤਾ ਜੀ ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਹੋ, ਮੈਂ ਤੁਹਾਨੂੰ ਘਰੇ ਲੈ ਕੇ ਆਇਆ, ਉਹ ਕਹਿੰਦੇ ਨਹੀਂ ਗੰਗਿਆ, ਇਲਜ਼ਾਮ ਨਹੀਂ, ਵੀ ਤੈਨੂੰ ਕੋਈ ਚਾਹੀਦੀ ਹੈ ਚੀਜ਼ ਤੇ ਅਸੀਂ ਤੈਨੂੰ ਦੇ ਦਿੰਦੇ, ਤੂੰ ਮੰਗ ਲੈਂਦਾ।
ਹੂੰ। ਹੂੰ।
ਕੋਈ ਸਮਾਂ ਆ ਜਾਊਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮਿਲਾਪ ਹੋ ਜੂ, ਤੈਨੂੰ ਹੋਰ ਜਿੰਨੇ ਧਨ ਦੌਲਤ ਪਦਾਰਥ ਦਵਾ ਦਿਆਂਗੇ।
ਹੂੰ।
ਪਰ ਉਹਦੇ ਮਨ ਦੀ ਬੇਈਮਾਨੀ ਸੀ ਕਿ ਉਹਨੇ ਇਸ ਚੀਜ਼ ਨੂੰ ਮੰਨਿਆ ਕਿ ਮੇਰਾ ਪਤਾ ਲੱਗ ਗਿਆ, ਮੇਰੀ ਬਦਨਾਮੀ ਹੋਊਗੀ ਇਸ ਗੱਲ ਨਾਲ। ਉਹਨੇ ਸੋਚਿਆ ਹੁਣ ਦੋ ਕੰਮ ਹੈ ਕਿ ਜਿਹੜਾ ਮਾਤਾ ਦਾ ਖਜ਼ਾਨਾ ਲੁਕੋਇਆ ਉਹ ਵੀ ਮੇਰੇ ਕੋਲੇ ਰਹਿ ਜਾਊਗਾ, ਤੇ ਹੋਵੇ ਨਾ ਤਾਂ ਆਪਾਂ ਸਰਕਾਰੀ ਦਰਬਾਰੇ ਜਾ ਕੇ ਸੂਹ ਦੇ ਦਈਏ, ਉਧਰੋਂ ਵੀ ਇਨਾਮ ਪ੍ਰਾਪਤ ਕਰ ਲੂੰਗਾ।
ਹੂੰ। ਹੂੰ। ਹੂੰ।
ਉਹਨੇ ਉਸੇ ਰਾਤ ਦੇ ਵਿੱਚ ਹੀ ਜਾ ਕੇ ਦਿਨ ਚੜ੍ਹਦੇ ਨੂੰ ਮੋਰਿੰਡੇ ਦੀ ਚੌਂਕੀ 'ਚ ਇਤਲਾਹ ਦਿੱਤੀ, ਕੋਤਵਾਲੀ ਦੇ ਵਿੱਚ, ਕਿ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਮੇਰੇ ਘਰ ਦੇ ਵਿੱਚ ਹੈ, ਆਓ ਤੇ ਗ੍ਰਿਫਤਾਰ ਕਰ ਲਓ।
ਕੋਤਵਾਲੀ ਚ। ਹੂੰ। ਹੂੰ। ਹੂੰ।
ਦਿਨ ਚੜ੍ਹਦੇ ਦੇ ਨਾਲ ਜਿਹੜਾ ਨੌ ਪੋਹ ਦਾ ਦਿਨ ਚੜ੍ਹਦਾ, ਸਵੇਰ ਹੁੰਦੀ ਆ, ਸਵੇਰ ਦਿਨ ਚੜ੍ਹਦਿਆਂ ਤੱਕ ਤੜਕਸਾਰ ਹੀ ਜਿਹੜੇ ਉੱਥੋਂ ਸਿਪਾਹੀ ਆ ਗਏ ਆ ਤੇ ਉਹ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਹੱਥ ਕੜੀਆਂ ਲਾ ਕੇ ਉੱਥੋਂ ਆਪਣੇ ਨਾਲ ਲੈ ਚਲੇ।
ਉਹ ਨੌ ਪੋਹ ਦੀ ਸਵੇਰ ਹੋਣੀ। ਹੂੰ। ਹੂੰ। ਜੀ।
ਹਾਂਜੀ,
ਜਦੋਂ ਉੱਥੋਂ ਗ੍ਰਿਫਤਾਰੀ ਹੁੰਦੀ ਹੈ, ਕਹਿੰਦੇ ਉਦੋਂ ਗੱਡੇ ਉਹਦੇ ਹੋਰ ਸਾਧਨ ਹੁੰਦੇ ਸੀਗੇ, ਉਹਨਾਂ ਦੇ ਵਿੱਚ ਬਹਾ ਕੇ ਕਹਿੰਦੇ ਸਾਹਿਬਜ਼ਾਦਿਆਂ ਨੂੰ ਬੋਰਿਆਂ ਦੇ ਵਿੱਚ ਬੰਦ ਕੀਤਾ ਗਿਆ।
ਹਾਂਜੀ, ਇੱਥੋਂ ਤੋਰ ਕੇ ਲੈ ਕੇ ਗਏ ਜੀ, ਜਿਵੇਂ ਇਤਿਹਾਸਕਾਰ ਪਹਿਲਾਂ ਦੱਸਦੇ, ਕਿਉਂਕਿ ਨੇੜੇ ਸੀ ਹਲਕਾ ਇੱਥੋਂ, ਇੱਥੋਂ ਤੋਰ ਕੇ ਲਗਾਏ ਆ।
ਹੂੰ।
ਮਾਤਾ ਜੀ ਨੂੰ ਵੀ ਨਾਲ ਸਾਹਿਬਜ਼ਾਦਿਆਂ ਨੂੰ ਤੋਰ ਕੇ ਲਗਾਏ ਇਸ ਰਸਤੇ ਦੇ ਵਿੱਚੋਂ।
ਹੂੰ।
ਜਦੋਂ ਮੋਰਿੰਡੇ ਤੋਂ ਗਾਹਾਂ ਦੂਸਰੇ ਦਿਨ ਇਧਰੋਂ ਜਦੋਂ ਵਜ਼ੀਰ ਖਾਂ ਦੀ ਫੌਜ ਹੈ ਜਿਹੜੀ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਲੜ ਰਹੀ ਹੈ, ਗੁਰੂ ਸਾਹਿਬ ਇੱਥੋਂ ਨਿਕਲ ਜਾਂਦੇ ਆ, ਸਿੰਘ ਸ਼ਹੀਦ ਹੁੰਦੇ ਆ, ਬਹੁਤ ਸਾਰੀ ਫੌਜ ਹੈ ਜਿਹੜੀ ਤੁਰਕ ਤੇ ਪਹਾੜੀ ਮਾਰੀ ਜਾਂਦੀ ਹੈ।
ਜੀ। ਹੂੰ।
ਇੱਥੋਂ ਵਜ਼ੀਰ ਖਾਂ ਉਦਾਸ ਹੋ ਕੇ ਨਿਰਾਸ਼ ਹੋ ਕੇ ਜਾਂਦਾ ਵੀ ਗੁਰੂ ਸਾਹਿਬ ਵੀ ਉਹਦੇ ਹੱਥ ਨਹੀਂ ਲੱਗੇ, ਨਾ ਉਹ ਸ਼ਹੀਦ ਕਰ ਸਕੇ ਨਾ ਜਿਉਂਦਿਆਂ ਨੂੰ ਫੜ ਸਕੇ।
ਹੂੰ। ਹੂੰ।
ਉਹ ਨਮੋਸ਼ੀ 'ਚ ਉੱਥੇ ਪਹੁੰਚਦਾ ਤੇ ਉਹਨੂੰ ਇਹ ਖਬਰ ਪਹੁੰਚ ਜਾਂਦੀ ਹੈ ਮੋਰਿੰਡੇ ਦੀ ਚੌਂਕੀ ਤੋਂ ਕਿ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਸਾਹਿਬਜ਼ਾਦੇ ਆ ਤੇ ਮਾਤਾ ਉਹ ਸਾਡੇ ਕੋਲੇ ਆ।
ਹੂੰ। ਜੀ। ਹੂੰ।
ਤੇ ਉਹਨੂੰ ਇੱਕ ਇਹ ਆਸ ਬੱਝ ਜਾਂਦੇ ਵੀ ਹੁਣ ਜੇ ਗੁਰੂ ਸਾਹਿਬ ਮੇਰੇ ਨਹੀਂ ਕਾਬੂ ਆਏ ਤੇ ਹੁਣ ਇਹ ਬੱਚੇ ਆ ਗਏ ਆ ਤੇ ਇਹਨਾਂ ਦੇ ਰਾਹੀਂ ਮੈਂ ਗੁਰੂ ਗੋਬਿੰਦ ਸਿੰਘ ਨੂੰ ਵੀ ਕਾਬੂ ਕਰ ਸਕਦਾ ਤੇ ਮੈਂ ਆਪਣਾ ਜਿਹੜਾ ਸਾਰਾ ਜਿਹੜਾ ਮਿਸ਼ਨ ਆ ਉਹਦੇ 'ਚ ਮੈਂ ਸਫਲ ਹੋ ਜੂ।
ਹੂੰ। ਜੀ।
ਉਹਨੇ ਉੱਥੋਂ ਹੁਕਮ ਦਿੱਤਾ ਮੋਰਿੰਡੇ ਦੀ ਚੌਂਕੀ ਨੂੰ ਕਿ ਜਿਹੜੇ ਇਹ ਸਾਹਿਬਜ਼ਾਦੇ ਤੇ ਮਾਤਾ ਇਹਨਾਂ ਨੂੰ ਤੁਸੀਂ ਸਰਹੰਦ ਸਾਡੇ ਕੋਲ ਪੇਸ਼ ਕਰੋ।
ਹੂੰ।
ਉੱਥੇ ਜਦੋਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਲੈ ਕੇ ਜਾਂਦੇ ਆ ਅਗਲੇ ਦਿਨ ਸਵੇਰ ਨੂੰ, ਦਸ ਵਾਲੇ ਦਿਨ ਸੁਬਾਹ ਨੂੰ, ਉਦੋਂ ਗੱਡਿਆਂ ਦੇ ਵਿੱਚ ਬਿਠਾ ਕੇ ਲੈ ਕੇ ਜਾਂਦੇ ਆ ਉੱਥੇ ਕੋਤਵਾਲੀ ਤੋਂ ਸਰਹੰਦ ਨੂੰ।
ਜੀ। ਹੂੰ। ਕੋਤਵਾਲੀ ਤੋਂ ਸਰਹੰਦ ਨੂੰ।
ਹਾਂਜੀ, ਲੰਬਾ ਸਫ਼ਰ ਹੈ ਤੇ ਗੱਡਿਆਂ ਦੇ ਵਿੱਚ ਲੈ ਕੇ ਗਏ ਬਿਠਾ ਕੇ।
ਜੀ।
ਬੋਰਿਆਂ ਦਾ ਉੱਥੇ ਕੋਈ ਹਜੇ ਤੱਕ ਕੋਈ ਬਹੁਤਾ ਇਤਿਹਾਸਕਾਰਾਂ ਨੇ ਜ਼ਿਕਰ ਨਹੀਂ ਕੀਤਾ, ਕਿਉਂਕਿ ਕੀ ਜ਼ਿਕਰ ਆਉਂਦਾ ਜਦੋਂ ਗੱਡਿਆਂ ਦੇ ਵਿੱਚ ਜਾ ਰਹੇ ਆ ਮਾਤਾ ਜੀ ਤੇ ਸਾਹਿਬਜ਼ਾਦੇ, ਜਦੋਂ ਸਰਹੰਦ ਦੇ ਨੇੜੇ ਪਹੁੰਚੇ ਨਾ ਵੱਡੀਆਂ ਵੱਡੀਆਂ ਅਟਾਰੀਆਂ ਦੇਖੀਆਂ, ਮਹਿਲ ਦੇਖੇ, ਤੇ ਉੱਥੇ ਕਹਿੰਦੇ ਸਾਹਿਬਜ਼ਾਦਿਆਂ ਨੇ ਮਾਤਾ ਜੀ ਨੂੰ ਬਚਨ ਕੀਤਾ, ਬੱਚੇ ਆ ਦੇਖਦੇ ਆ ਤੇ ਉਹ ਦੇਖਦੇ ਵੱਡੇ ਵੱਡੇ ਮਹਿਲ ਆ ਗਏ, ਅਟਾਰੀਆਂ ਆ ਗਈਆਂ, ਤੇ ਮਾਤਾ ਜੀ ਨੂੰ ਸਵਾਲ ਕਰਦੇ, ਮਾਤਾ ਜੀ ਅਨੰਦਪੁਰ ਆ ਗਿਆ ਅੱਗੇ ਨੇੜੇ, ਮਾਤਾ ਜੀ ਅਨੰਦਪੁਰ ਦਿਖ ਰਿਹਾ ਅੱਗੇ, ਜਿਹੜੀਆਂ ਵੱਡੀਆਂ ਵੱਡੀਆਂ ਅਟਾਰੀਆਂ ਦਿਖ ਰਹੀਆਂ।
ਹੂੰ। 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 ਹੂੰ।
ਮਾਤਾ ਜੀ ਕਹਿੰਦੇ ਭੋਲਿਓ ਪੁੱਤਰੋ ਨਹੀਂ, ਇਹ ਅਨੰਦਪੁਰ ਨਹੀਂ ਹੈ, ਇਹ ਤੇ ਸਰਹੰਦ ਦੀ ਹਕੂਮਤ ਦੀ, ਮੁਗਲ ਹਕੂਮਤ ਦੀਆਂ ਮੜੀਆਂ ਵੱਡੀਆਂ ਵੱਡੀਆਂ ਬੁਰਜੀਆਂ ਜਿਹੜੀਆਂ।
ਹੂੰ। ਜੀ।
ਅਨੰਦਪੁਰ ਤੇ ਪੁੱਤਰੋ ਬੜੀ ਦੂਰ ਰਹਿ ਗਿਆ, ਹੁਣ ਤੇ ਅਸੀਂ ਉੱਥੇ ਪਹੁੰਚ ਗਏ ਹਾਂ, ਹੁਣ ਸਾਡੇ ਨਾਲ ਅੱਗੇ ਪਤਾ ਨਹੀਂ ਕੀ ਹੋਣਾ।
ਇਹ ਗੁਰੂ ਮਹਾਰਾਜ ਸਾਡੀ ਰੱਖਿਆ ਕਰਨ ਤੇ ਅਸੀਂ ਆਪਣੇ ਸਿਦਕ ਤੇ ਰਹੀਏ। ਇੱਥੇ ਤੇ ਅਸੀਂ ਇਹਨਾਂ ਦੇ ਦੁਸ਼ਮਣਾਂ ਦੇ ਵੱਸ ਪਏ ਆ, ਤੇ ਤੁਸੀਂ ਆਪਣੇ ਗੁਰੂ ਦਾਦੇ ਤੇ ਭਰੋਸਾ ਰੱਖਣਾ, ਪਿਤਾ ਗੁਰੂ ਤੇ ਭਰੋਸਾ ਰੱਖਣਾ, ਤੁਸੀਂ ਕਿਸੇ ਦੇ ਅੱਗੇ ਝੁਕਣਾ ਨਹੀਂ ਹੈ। ਉੱਥੋਂ ਮਾਤਾ ਜੀ ਸਿੱਖਿਆ ਦਿੰਦੇ ਜਾ ਰਹੇ ਆ ਬੱਚਿਆਂ ਨੂੰ, ਕਿਉਂਕਿ ਉਹਨਾਂ ਨੇ ਜੇ ਬੋਰੀਆਂ 'ਚ ਹੁੰਦੇ ਤੇ ਸ਼ਾਇਦ ਇਹ ਗੱਲ ਫਿਰ ਬਚਨ ਨੂੰ ਰਸ ਨਾ ਹੁੰਦੇ ਇਸ ਤਰ੍ਹਾਂ ਦੇ ਬਚਨ ਹੋ ਰਿਹਾ।
ਜੀ।
ਹਾਂ, ਗੱਡੇ 'ਚ ਬਿਠਾ ਕੇ ਹੱਥ ਕੜੀਆਂ ਲੱਗੀਆਂ ਹੋਈਆਂ, ਛੋਟੇ ਛੋਟੇ ਬੱਚਿਆਂ ਨੂੰ ਉਹ ਲੈ ਕੇ ਜਾ ਰਹੇ ਆ।
ਜੀ, ਕਿ ਉਸ ਤੋਂ ਬਾਅਦ ਹੀ ਬੱਚੇ ਸਰਹੰਦ ਲੈ ਕੇ ਜਾਂਦੇ ਆ।
ਹਾਂਜੀ।
ਛੋਟੇ ਸਾਹਿਬਜ਼ਾਦਿਆਂ ਨੂੰ ਕੋੜੇ ਵੀ ਮਾਰੇ ਗਏ ਜਾਂ ਗਲੇਲਾਂ ਤੱਕ ਵੀ ਮਾਰੀਆਂ ਗਈਆਂ।
ਉੱਥੇ ਪਹਿਲੇ ਦਿਨ ਜਾ ਕੇ ਜਦੋਂ ਜਾਂਦੇ ਆ, ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਬੰਦ ਕੀਤਾ ਜਾਂਦਾ। ਸ਼ਾਮ ਹੋ ਜਾਂਦੀ ਹੈ, ਸਫ਼ਰ ਕਾਫੀ ਹੈ। ਸਰਹੰਦ ਜਾ ਕੇ ਜਦੋਂ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰਤਾ, ਕੋਈ ਵਸਤਰ ਨਹੀਂ ਦਿੱਤਾ। ਜਿਹੜੇ ਮਾਤਾ ਜੀ ਦੇ ਕੋਲ ਜਿਹੜੇ ਪਹਿਨੇ ਹੋਏ ਜਾਂ ਮਾਤਾ ਜੀ ਦੇ ਕੋਲੇ ਕੋਈ ਛੋਟਾ ਮੋਟਾ ਇੱਕ ਵਸਤਰ ਝੋਲਾ ਜਿਹੜਾ ਕੋਈ ਚੱਕਿਆ। ਆਪਾਂ ਆਮ ਦੇਖਦੇ ਆ ਕਿਸੇ ਲੋੜਵੰਦ ਜਦੋਂ ਕਿਸੇ ਸਫ਼ਰ ਤੇ ਜਾਂਦੇ ਆ ਜਾਂ ਕੋਈ ਦੀਦਾ ਕੋਈ ਕੁਛ ਨਾ ਕੁਛ ਆਪਾਂ ਨਾਲ ਲੈ ਕੇ ਤੁਰਦੇ ਆ, ਕੋਈ ਛੋਟਾ ਮੋਟਾ ਕੋਈ ਕੱਪੜਾ ਕਹਿ ਲਓ ਜਾਂ ਬੱਚਿਆਂ ਦਾ ਖਾਸ ਕਰਕੇ ਕਿ ਇਹਨਾਂ ਦੇ ਕੱਪੜੇ ਬਦਲ ਦਿਆਂਗੇ ਕੋਈ ਇੱਕ ਅੱਧਾ ਕੋਈ ਇਸ ਤਰ੍ਹਾਂ ਦਾ, ਇੱਕ ਦੋ ਕੱਪੜੇ ਬੱਚਿਆਂ ਦੇ ਪਹਿਨਣ ਵਾਲੇ ਸਾਹਿਬਜ਼ਾਦਿਆਂ ਦੇ ਜਾਂ ਇਸ ਤਰ੍ਹਾਂ ਦਾ ਸਮਾਨ ਮਾਤਾ ਜੀ ਦੇ ਜਿਹੜੇ ਬਗਲੀ ਦੇ ਵਿੱਚ ਹੈ। ਬਾਕੀ ਹੋਰ ਕੋਈ ਵੱਡਾ ਕੱਪੜਾ ਨਹੀਂ, ਜੇ ਆਪਾਂ ਕਹੀਏ ਕੋਈ ਰਜਾਈਆਂ ਕੰਬਲ ਨਹੀਂ ਸੀਗੇ, ਜਿਹੜੇ ਤਨ ਦੇ ਵਸਤਰ ਸੀ ਉਹੀ ਸੀ ਉਹਨਾਂ ਕੋਲ ਹਾਂਜੀ।
ਜੀ। ਜਦੋਂ ਦੂਜੇ ਦਿਨ ਜਦੋਂ ਪੇਸ਼ੀ ਪੈਂਦੀ ਹੈ, ਜਿਵੇਂ ਬਹੁਤ ਸਾਰੇ ਇਤਿਹਾਸਕਾਰਾਂ ਨੇ ਲਿਖਿਆ ਕਿ ਸਾਹਿਬਜ਼ਾਦਿਆਂ ਦੇ ਜਿਹੜੇ ਕੋੜੇ ਵੀ ਮਾਰੇ ਗਏ ਆ, ਗੁਲੇਲਾਂ ਤੱਕ ਮਾਰੀਆਂ ਗਈਆਂ।
ਹਾਂਜੀ ਦੇਖੋ, ਉਹਦੇ ਚ ਕੋੜੇ ਮਾਰਨ ਤੇ ਉਹਦੇ ਚ ਪਹਿਲੇ ਦਿਨ ਜੋ ਜਾ ਕੇ ਠੰਡੇ ਬੁਰਜ ਚ ਕੈਦ ਕਰਦੇ ਆ, ਤੇ ਇਹ ਪਹਿਲਾ ਦਿਨ ਸੀਗਾ ਵੀ ਜਦੋਂ ਕੰਮੇ ਮਾਸ਼ਕੀ ਦੀ ਝੁੰਬੀ ਦੇ ਵਿੱਚ ਪ੍ਰਸ਼ਾਦਾ ਜਿਹੋ ਜਿਹਾ ਰੁੱਖਾ ਮਿੱਸਾ ਛਕਿਆ।
ਜੀ। ਹੂੰ ਹੂੰ
ਗੁਰੂ ਸਾਹਿਬ ਦੇ ਮਤਲਬ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਪਹਿਲਾ ਦਿਨ ਉਹ ਸੀ ਕਿ ਜਦੋਂ ਸਾਹਿਬਜ਼ਾਦਿਆਂ ਨੇ ਉੱਥੇ ਰੁੱਖਾ ਮਿੱਸਾ ਪ੍ਰਸ਼ਾਦਾ ਛਕਿਆ ਕੰਮੇ ਮਾਸ਼ਕੀ ਦੀ ਝੁੰਬੀ ਦੇ ਵਿੱਚ।
ਕਿਲ੍ਹਾ ਛੱਡਣ ਤੋਂ ਬਾਅਦ ਦੇ ਵਿੱਚ।
ਹਾਂ, ਉਹ ਪਹਿਲਾ ਦਿਨ ਸੀ ਐਸਾ ਜਦੋਂ ਉਹ ਭੋਜਨ ਉਹਨਾਂ ਨੂੰ ਰੁੱਖਾ ਮਿੱਸਾ ਖਾਣਾ ਪਿਆ ਉਸ ਤੋਂ ਬਾਅਦ ਅਗਲੇ ਦਿਨ ਗੰਗੂ ਦੇ ਘਰ ਛਕਦੇ ਆ।
ਜੀ। ਹੂੰ।
ਫਿਰ ਜਦੋਂ ਮੋਰਿੰਡੇ ਚੱਲ ਜਾਂਦੇ ਆ, ਮੋਰਿੰਡੇ ਉਹਨਾਂ ਨੂੰ ਕੁਛ ਨਹੀਂ ਦਿੱਤਾ ਜਾਂਦਾ।
ਹੂੰ।
ਮੋਰਿੰਡੇ ਉਹਨਾਂ ਨੂੰ ਬੰਦ ਕੀਤਾ ਜਾਂਦਾ ਹਵਾਲਾਤ ਦੇ ਵਿੱਚ ਉੱਥੇ ਕੁਛ ਨਹੀਂ ਦਿੱਤਾ।
ਜੀ।
ਉੱਥੋਂ ਅਗਲੇ ਦਿਨ ਸਰਹੰਦ ਨੂੰ ਚਾਲੇ ਪਾਤੇ ਆ।
ਹੂੰ।
ਉੱਥੇ ਦੀ ਉਹ ਜਿਹੜੇ ਦੋ ਦਿਨ ਤੇ ਦੋ ਰਾਤਾਂ ਲੰਘਦੀਆਂ, ਕੁਛ ਨਹੀਂ ਦਿੱਤਾ ਜਾਂਦਾ।
ਹੂੰ।
ਪਰ ਉਸ ਰਾਤ ਨੂੰ ਜਦੋਂ ਸਰਹੰਦ ਜਾਂਦੇ ਆ, ਠੰਡੇ ਬੁਰਜ ਦੇ ਵਿੱਚ ਬੰਦ ਕਰਦੇ ਆ, ਉੱਥੇ ਜਿਹੜਾ ਇਤਿਹਾਸ ਕਹਿੰਦਾ ਕਿ ਜਿਹੜਾ ਮੋਤੀ ਮਹਿਰਾ, ਮੋਤੀ ਮਹਿਰਾ ਜੀ ਉੱਥੇ ਰਾਤ ਨੂੰ ਰਾਤ ਦੇ ਹਨੇਰੇ ਚ ਉਹਦੀ ਉੱਥੇ ਡਿਊਟੀ ਹੈ ਉੱਥੋਂ ਦੇ ਕੈਦੀਆਂ ਵਾਸਤੇ ਉਹ ਲੰਗਰ ਪਾਣੀ ਬਣਾਉਂਦਾ, ਉਹਦੀ ਡਿਊਟੀ ਲੰਗਰ ਦੀ ਉੱਥੇ।
ਹੂੰ ਜੀ। ਹੂੰ ਮੋਤੀ ਮਹਿਰਾ ਜੀ ਦੀ ਡਿਊਟੀ ਲੱਗੀ ਹੋਈ ਸੀ
ਉੱਥੇ ਲੰਗਰ ਦੀ ਡਿਊਟੀ, ਜਿਹੜੇ ਕੋਈ ਕੈਦੀ ਆਉਂਦੇ ਜਾਂ ਕੁਛ ਹੁੰਦਾ ਉਹਨਾਂ ਵਾਸਤੇ ਉਹ ਭੋਜਨ ਪਾਣੀ ਬਣਾਉਂਦਾ।
ਹੂੰ।
ਪਰ ਇੱਧਰ ਹਦਾਇਤ ਸੀ ਕਿ ਕੁਛ ਨਹੀਂ ਦੇਣਾ ਇਹਨਾਂ ਨੂੰ ਪਰ ਜਿਹੜਾ ਮੋਤੀ ਮਹਿਰਾ ਉਹਦਾ ਪਰਿਵਾਰਕ ਪਿਛੋਕੜ ਜਿਹੜਾ ਪਿੱਛੇ ਤੋਂ ਉਹ ਗੁਰੂ ਘਰ ਨਾਲ ਜੁੜਿਆ ਹੋਇਆ।
ਜੀ। ਹੂੰ।
ਕੋਈ ਇੱਕ ਦਿਨ ਨਹੀਂ ਕੋਈ ਨਾ ਸ਼ਰਧਾਲੂ ਬਣ ਗਿਆ। ਜਿਸ ਤਰ੍ਹਾਂ ਅੱਠਵੇਂ ਪਾਤਸ਼ਾਹ ਦੇ ਟਾਈਮ ਦੇ ਉੱਤੇ ਛੱਜੂ ਝੀਬਰ ਦੇ ਸਿਰ ਤੇ ਛਟੀ ਰੱਖ ਕੇ ਪਾਤਸ਼ਾਹ ਨੇ ਕਥਾ ਕਰਾਈ ਹੈ, ਇਤਿਹਾਸ ਕਹਿੰਦਾ ਕਿ ਮੋਤੀ ਮਹਿਰਾ ਦਾ ਪਿਛੋਕੜਾ ਉਸ ਪਰਿਵਾਰ ਦੇ ਨਾਲ ਰਲਦਾ ਪਿੱਛੇ ਜਾ ਕੇ ਪਿੱਛੇ ਤੋਂ ਪਰਿਵਾਰਾਂ ਦੀ ਸ਼ਰਧਾ ਭਾਵਨਾ ਗੁਰੂ ਘਰ ਨਾਲ ਜੁੜੇ ਹੋਏ ਆ।
ਜੀ।
ਉਹ ਰਾਤ ਦੇ ਹਨੇਰੇ ਦੇ ਵਿੱਚ ਆਪਣੇ ਕੋਲੋਂ ਦੁੱਧ ਲੈ ਕੇ ਆਪਣੀ ਬੁੱਕਲ ਦੇ ਕੱਪੜੇ ਦੇ ਵਿੱਚ ਲੈ ਕੇ ਤੇ ਬੁਰਜ ਦੇ ਵਿੱਚ ਜਾਂਦਾ ਹੈ। ਜਦੋਂ ਪੈਰਾਂ ਦੀ ਪੈਰਾਂ ਦੀ ਆਹਟ ਸੁਣਦੀ ਆ, ਮਾਤਾ ਜੀ ਪੁੱਛਦੀ ਆ ਕਿ ਕੌਣ ਕੌਣ ਹੈ?
ਤੇ ਮੋਤੀ ਰਾਮ ਕਹਿੰਦਾ, ਮਾਤਾ ਜੀ ਮੈਂ ਤੁਹਾਡਾ ਸੇਵਕ ਹਾਂ। ਸਾਡਾ ਸੇਵਕ? ਹਾਂ ਮਾਤਾ ਜੀ, ਮੈਂ ਤੁਹਾਡਾ ਸੇਵਕ ਹਾਂ, ਪਰ ਮੇਰੀ ਇੱਥੇ ਡਿਊਟੀ ਹੈ, ਮੈਂ ਇੱਥੇ ਆਏ ਗਏ ਕੈਦੀਆਂ ਨੂੰ ਜਿਹੜੇ ਨੂੰ ਮੈਂ ਉਹਨਾਂ ਨੂੰ ਜਿਹੜਾ ਰੋਟੀ ਪਾਣੀ ਤਿਆਰ ਕਰਦਾ, ਪਰ ਮੈਨੂੰ ਹਦਾਇਤ ਹੈ ਕਿ ਇੱਥੇ ਤੁਹਾਡੇ ਕੋਲ ਕੁਛ ਨਹੀਂ ਭੇਜਣਾ, ਪਰ ਮੈਂ ਇਸ ਹਾਲਤ ਵਿੱਚ ਤੁਹਾਨੂੰ ਦੇਖ ਕੇ ਰਹਿ ਨਹੀਂ ਸਕਦਾ, ਮੈਂ ਥੋੜ੍ਹਾ ਜਿਹਾ ਦੁੱਧ ਲੈ ਕੇ ਆਇਆ ਤੁਹਾਡੇ ਵਾਸਤੇ, ਤੁਸੀਂ ਛਕੋ।
ਹੂੰ। ਜੀ।
ਦੋ ਦਿਨ ਤੇ ਦੋ ਰਾਤਾਂ ਤੋਂ ਬਾਅਦ ਮੋਤੀ ਰਾਮ ਨੇ ਉੱਥੇ ਜਿਹੜਾ ਗੁਰੂ ਕੇ ਲਾਲਾਂ ਨੂੰ ਤੇ ਮਾਤਾ ਜੀ ਨੂੰ ਦੁੱਧ ਛਕਾਇਆ।
ਹੂੰ।
ਬਾਕੀ ਠੰਡ ਹੈ ਜਿਹੜੀ ਅੱਤ ਦੀ ਹੈ, ਉਹ ਜਿਹੜਾ ਠੰਡਾ ਬੁਰਜ ਬਣਾਇਆ ਉਹ ਉਹਨਾਂ ਨੇ ਬਾਦਸ਼ਾਹ ਨੇ ਮਤਲਬ ਗਰਮੀਆਂ ਦੇ ਦਿਨਾਂ ਵਿੱਚ ਬੈਠਣ ਵਾਸਤੇ ਬਣਾਇਆ ਹੋਇਆ, ਜਿਹਦੇ ਥੱਲੋਂ ਹਵਾ ਪੈਂਦੀ ਹੈ, ਪਾਣੀ ਦੇ ਵਿੱਚ ਹੈ, ਤੇ ਉਹਦੇ ਵਿੱਚ ਰਾਤ ਨੂੰ ਬੰਦ ਕੀਤਾ ਗਿਆ।
ਜੀ। ਹੂੰ। ਹੂੰ। ਗਰਮੀਆਂ ਦੇ ਦਿਨਾਂ ਦੇ ਵਿੱਚ ਬਾਦਸ਼ਾਹ ਉੱਥੇ ਬਹਿੰਦਾ ਸੀਗਾ।
ਗਰਮੀਆਂ ਦੇ ਵਿੱਚ ਜਿਵੇਂ ਅੱਜ ਕੱਲ੍ਹ ਦੇ ਏਸੀਆਂ ਦੇ ਮਾਹੌਲ ਆ ਨਾ ਜੀ, ਇਸ ਤਰ੍ਹਾਂ ਤੋਂ ਤਿਆਰ ਕਰਦੇ ਸੀ ਪੁਰਾਣੇ ਲੋਕ, ਇਸ ਤਰ੍ਹਾਂ ਦੇ ਮਹਿਲ ਤਿਆਰ ਕਰਦੇ ਸੀ ਕਿ ਉਹ ਪਾਸੇ ਸੇ ਪਾਣੀ ਹੈ, ਥੱਲੇ ਪਾਣੀ ਹੈ, ਤੇ ਜਿੱਧਰੋਂ ਹਵਾ ਵੱਜ ਕੇ ਲੰਘਦੀ ਸੀ ਪਾਣੀ ਦੀ, ਉਹ ਗਰਮੀਆਂ ਦੇ ਵਿੱਚ ਉਹਦੇ ਸ਼ੀਤ ਲਹਿਰ ਬਣ ਜਾਂਦੀ ਸੀ।
ਹੂੰ। ਠੰਡੀ ਹਵਾ ਆਉਂਦੀ। ਹੂੰ।
ਤੇ ਰੱਜ ਤੇ ਮਾਹੌਲ ਜਿਹੜਾ ਸੀਗਾ ਸਰਦੀਆਂ ਦੇ ਦਿਨ ਸੀ, ਕੱਕਰ ਪਾਲਾ ਠੰਡ ਸਾਰਾ ਕੁਝ ਪੈ ਰਿਹਾ ਸੀਗਾ।
ਜੀ।
ਇਸ ਹਾਲਾਤ ਦੇ ਵਿੱਚ ਸਾਹਿਬਜ਼ਾਦੇ ਖਾਲੀ ਭੁੰਜੇ ਫਰਸ਼ ਤੇ ਜਿਹੜੇ ਬੈਠੇ ਆ, ਇਕੱਲੇ ਤਨ ਦੇ ਵਸਤਰ ਹੈ, ਬਸ ਇੰਨਾ ਕੁ ਸਹਾਰਾ ਕਿ ਮਾਤਾ ਗੁਜਰ ਕੌਰ ਰਾਤ ਨੂੰ ਉਹਨਾਂ ਨੂੰ ਉਹਨਾਂ ਦੋਨਾਂ ਦੇ ਸਿਰ ਆ ਜਿਹੜੇ ਆਪਣੀ ਬੁੱਕਲ ਚ ਲੈ ਲੈਂਦੇ ਆ, ਜਿੰਨਾ ਕੁ ਨਿੱਘ ਦੇ ਸਕਣ ਆਪਣੀ ਹਿੱਕ ਦੇ ਨਾਲ ਲਾ ਕੇ ਉਹ ਨਿੱਘ ਦੇ ਰਹੇ ਆ, ਨਿੱਘ ਦੇਣ ਦੀ ਕੋਸ਼ਿਸ਼ ਕਰਦੇ।
ਹੂੰ। ਹੂੰ। ਨਿੱਘ ਦੇਣ ਦੀ ਕੋਸ਼ਿਸ਼ ਕਰਦੇ ਆ ਮਾਤਾ ਜੀ।
ਮਾਤਾ ਜੀ ਦੇ ਨਾਲ ਸਾਹਿਬਜ਼ਾਦਿਆਂ ਦਾ ਲਗਾਓ ਬਹੁਤ ਸੀਗਾ।
ਜੀ। ਹੂੰ।
ਇਤਿਹਾਸ ਕਹਿੰਦਾ ਹੈ ਕਿ ਸਾਹਿਬਜ਼ਾਦਾ ਫਤਿਹ ਸਿੰਘ ਡੇਢ ਜਾਂ ਦੋ ਸਾਲ ਦੀ ਉਮਰ ਸੀ ਜਦੋਂ ਉਹਨਾਂ ਦੇ ਮਾਤਾ ਜੀ ਮਾਤਾ ਜੀਤਾ ਜੀ ਚੜ੍ਹਾਈ ਕਰ ਗਏ ਸੀ।
ਹੂੰ।
ਤੇ ਮਾਤਾ ਜੀ ਨੇ ਉਹਨਾਂ ਨੂੰ ਪਾਲਿਆ। ਮਾਤਾ ਜੀ ਰਾਤ ਨੂੰ ਕੋਲੇ ਕਹਿੰਦੇ ਵੀ ਦੁੱਧ ਦੀ ਬੱਤੀ ਭਿਉਂ ਕੇ ਰੱਖਦੇ, ਜਦੋਂ ਸਾਹਿਬਜ਼ਾਦਾ ਰਾਤ ਨੂੰ ਉੱਠ ਕੇ ਮਾਂ ਨੂੰ ਯਾਦ ਕਰਦਾ ਰੋਂਦਾ ਤੇ ਉਹਦੇ ਮੂੰਹ ਨੂੰ ਬੱਤੀ ਲਾਉਂਦੇ ਦੁੱਧ ਦੀ।
ਹੂੰ। ਜੀ।
ਉੱਥੇ ਇਤਿਹਾਸ ਨੇ ਹੋਰ ਵੀ ਸਿੱਖਾਂ ਦੇ ਨਾਂ ਤੇ ਭਾਈ ਚੌਪਾ ਸਿੰਘ ਵਰਗਿਆਂ ਦੇ ਨਾਂ ਦਿੱਤੇ ਆ ਕਿ ਭਾਈ ਚੌਪਾ ਸਿੰਘ ਵਰਗੇ ਸਿੰਘ ਉੱਥੇ ਹਾਜ਼ਰ ਰਹਿੰਦੇ ਸੀ ਤੇ ਸਾਹਿਬਜ਼ਾਦਿਆਂ ਨੇ ਇਹ ਦਿਨ ਪਹਿਲੀ ਵਾਰ ਦੇਖੇ ਸੀ, ਨਹੀਂ ਤੇ ਕਿਲ੍ਹੇ ਦੇ ਵਿੱਚ ਤੇ ਸਾਹਿਬਜ਼ਾਦਿਆਂ ਨੂੰ ਸਿੰਘ ਨਾ ਘੋੜੇ ਬਣ ਕੇ ਸਾਹਿਬਜ਼ਾਦਿਆਂ ਨੂੰ ਖਿਡਾਉਣ ਵਾਸਤੇ ਘੋੜੇ ਬਣ ਕੇ ਤੇ ਮੂਹਰੇ ਨੱਚਣਾ, ਆਪਣੀ ਢੂਈਆਂ ਤੇ ਬਿਠਾ ਕੇ ਸਿੰਘਾਂ ਨੇ ਘੋੜੇ ਦੇ ਨੇ ਭਾਈ ਚੌਪਾ ਸਿੰਘ ਵਰਗਿਆਂ ਨੇ।
ਹੂੰ। ਹੂੰ। ਹੂੰ।
ਪਰ ਇਹ ਹਾਲਾਤ ਅੱਜ ਸੀ ਵੀ ਫਰਸ਼ ਤੇ ਬੈਠੇ ਆ, ਤਨ ਦੇ ਕੱਪੜੇ ਹੀ ਹੈ, ਠੰਡ ਹੱਥ ਦੀ ਹੈ, ਕੋਈ ਸਹਾਰਾ ਵੀ ਨਹੀਂ ਤੇ ਦੁਸ਼ਮਣ ਦੀ ਕੈਦ ਦੇ ਵਿੱਚ ਹੈ।
ਹੂੰ। ਜੀ।
ਹਾਂਜੀ।